ਲੋਕਾਂ ਨੇ ਸਹੁੰ ਖਾ ਰੱਖਿਆ ਵੀ ਸਾਰੀਆਂ ਆਲਟੋ ਵੇਚ ਦੇਣੀਆਂ ਨੇ, ਇੰਨੀਆਂ ਆਲਟੋ ਖੜੀਆਂ ਆਪਣੇ ਲਵੇ।
<laughs> ਲੋਕਾਂ ਨੇ 2010 11 ਦੀ ਰਜਿਸਟਰਡ ਹੈ ਜੀ, 1,75,000 ਰੁਪਏ ਡਿਮਾਂਡ ਹੈ ਜੀ ਇਹਦੀ।
10 ਵਟੇ 11, 1,75,000। ਆਹਾ ਹਾਂ ਹਾਂ,
14 ਮਾਡਲ ਹੈ ਜੀ ਇਹ, 2,60,000 ਰੁਪਏ ਦੀ, ਸਿਰਫ 40,000 ਚੱਲੀ ਕਾਰ ਹੈ।
ਲਓ ਜੀ।
ਇਹ 15 ਮਾਡਲ ਗੱਡੀ ਹੈ ਜੀ, ਰੇਟ ਦਾ 3 ਲੱਖ ਦੇ ਆਸ-ਪਾਸ ਦੀ ਗੱਡੀ ਹੈ ਇਹ।
ਹਾਂਜੀ, 15 ਮਾਡਲ ਦੀ।
ਹਾਂਜੀ ਹਾਂ।
ਹਾਂਜੀ ਹਾਂਜੀ ਹਾਂਜੀ
ਸਕਾਰਪੀਓ 2019 ਮਾਡਲ ਹੈ ਜੀ ਇਹ, ਤੇ 12,25,000 ਰੁਪਏ ਦੀ। ਇਹ ਆ ਗਈ ਜੀ 12 ਮਾਡਲ i20, 2,60,000 ਰੁਪਏ ਦੀ।
ਹਾਂਜੀ, 16 ਮਾਡਲ 2,75,000 ਰੁਪਏ ਦੀ ਬਈ।
2015 ਮਾਡਲ S6 plus ਜੀ, 7 ਲੱਖ ਵਿਦ NOC।
ਹਾਂਜੀ, ਹੂੰ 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 ਹਾਂਜੀ ਹਾਂਜੀ
ਇਹ 2012 ਮਾਡਲ ਹੈ ਤੇ 2,75,000 ਰੁਪਏ ਦੀ। 17 ਮਾਡਲ S10 ਹੈ ਇਹ, 1170 ਜੀ।
ਹਾਂਜੀ। ਤੇ ਆ ਇੱਕ ਪੋਲੋ ਹੋਰ ਆ ਗਈ, ਇਹ ਕਿਹੜਾ ਮਾਡਲ ਹੈ?
ਇਹ 2014 ਜੀ ਤੇ 3,25,000 ਰੁਪਏ ਦੀ ਡੀਜ਼ਲ ਔਰ 4 ਸਿਲੰਡਰ ਵਾਲੀ ਹੈ ਇਹ।
ਹਾਂਜੀ, 14, 3.25 ਲੱਖ ਰੁਪਏ ਦੀ।
15 ਮਾਡਲ ਹੈ ਜੀ ਇਹ, 5,40,000 ਰੁਪਏ ਦੀ।
ਹਾਂਜੀ
ਇਹ ਹੈਗੀ ਆ 2018 ਜੀ, ਰੇਟ ਵੀ 6,80,000 ਰੁਪਏ ਸਰ।
ਹਾਂਜੀ,
15 ਜੀ ਵਿਦ NOC ਤਾਂ 3,10,000 ਰੁਪਏ ਦੀ ਵਿਦ NOC।
15, ਹਾਂਜੀ, 3,10,000 ਦੀ 15 ਮਾਡਲ ਆ, 15 model, rate ਵੀ ਜਾਇਜ਼ ਆ ਬਾਈ, 3 ਲੱਖ ਰੁਪਏ ਦੀ ਬਣ ਜੂ।
ਹਾਂ, ਤਿੰਨ ਦੀ ਬਣ ਜੂ ਜੀ, ਹੋਰ ਚੱਕੋ।
ਆਹ ਹਾਂਜੀ,
ਥਾਰ 15 ਮਾਡਲ ਜੀ ਇਹ ਤੁਹਾਨੂੰ 5.5 ਲੱਖ ਦੀ ਬਣ ਜੂ। ਬਰੇਜ਼ਾ 19 ਮਾਡਲ ਹੈ ਜੀ, 7.25 ਲੱਖ ਰੁਪਏ ਦੀ ਸਿਰਫ।
19 ਮਾਡਲ,
ਸਾਢੇ 2013 ਜੀ, ਓਨਰ ਸੈਕਿੰਡ, 3.5 ਲੱਖ।
ਪੈਸੇ 3.5 ਲੱਖ ਰੁਪਈਆ 13 ਮਾਡਲ ਤੇ। ਅੱਜ ਆਪਾਂ ਉੱਥੇ ਆ ਗਏ ਜਿੱਥੇ ਤੁਹਾਡਾ ਅੱਧੇ ਘੰਟੇ ਦੇ ਵਿੱਚ ਲੋਨ ਹੋ ਜਾਂਦਾ, ਹਨਾ ਬਾਈ?
ਹਾਂ ਜੀ ਹਾਂ,
ਤੇ ਬਈ ਮਿੱਤਰੋ, ਕੋਈ ਵੀ ਅਗਰ ਤੁਸੀਂ ਕਾਰ ਲੈਣੀ ਆ, ਕੋਈ ਲੋਨ ਤੇ ਲੈਣੀ ਆ ਜਾਂ ਕੈਸ਼ ਲੈਣੀ ਆ, ਜੇ ਲੋਨ ਤੇ ਲੈਣੀ ਸਭ ਤੋਂ ਵੱਡਾ ਫਾਇਦਾ ਤੁਹਾਡਾ ਅੱਧੇ ਘੰਟੇ ਦੇ ਵਿੱਚ ਜਾਂ ਘੰਟੇ ਦੇ ਵਿੱਚ ਵੱਧ ਤੋਂ ਵੱਧ ਬਈ ਤੁਹਾਡਾ ਲੋਨ ਹੋ ਜਾਣਾ, ਅਗਰ ਤੁਹਾਡੀ ਪ੍ਰੋਫਾਈਲ ਚੰਗੀ ਆ ਬਈ। ਤੇ ਸਟੀਅਰਿੰਗ ਕਾਰ ਦਾ ਵੀ ਤੁਹਾਡਾ ਉਸੇ ਟਾਈਮ ਵੀ ਹੱਥ ਫੜਾ ਦਾਂਗੇ, ਕੋਈ ਇੱਕ ਦਿਨ ਨਹੀਂ, ਕੋਈ 2 ਦਿਨ ਨਹੀਂ, ਕੋਈ 3 ਦਿਨ ਨਹੀਂ ਆਪਾਂ ਪਾਉਂਦੇ ਬਈ। ਤੇ ਉਰੇ ਕਾਰ ਦੀ ਗੱਲ ਕਰਾਂ ਵੀ ਕਾਰਾਂ ਲਗਭਗ 200-300 ਕਾਰਾਂ ਉਰੇ ਇੱਕ ਟਾਈਮ ਦੇ ਵਿੱਚ ਖੜੀਆਂ ਹੋਣਗੀਆਂ। ਧੂਰੀ ਕਾਰ ਬਾਜ਼ਾਰ ਦੇ ਮੇਲੇ ਦੇ ਉੱਪਰ ਖੜਿਆ ਬਾਈ ਹਨਾ, ਜਿਹੜਾ ਅਮਰਗੜ੍ਹ ਸ਼ਹਿਰ ਦੇ ਵਿੱਚ ਲੱਗਦਾ ਹੁੰਦਾ ਮਹੀਨੇ ਦੇ ਹਰ ਸੈਕਿੰਡ ਸੰਡੇ ਨੂੰ।
ਹਾਂ ਜੀ ਹਾਂ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ ਬਾਈ।
ਸਤਿ ਸ਼੍ਰੀ ਅਕਾਲ।
ਕਿਹੜੀ ਕਿਹੜੀ ਕਾਰਾਂ ਆਈਆਂ ਤੇ ਆਪਣੇ ਲਵੇ ਤੇ ਰੇਟ ਰੂਟ ਠੀਕ ਰਹਿੰਦੇ ਨੇ ਸਾਰੇ?
ਪਹਿਲਾਂ ਤਾਂ ਫਾਇਦੇ ਦੀ ਗੱਲ ਤੁਹਾਨੂੰ ਦੱਸੀ ਸੀ ਇੱਕ, ਮੈਂ ਫਾਇਦੇ ਦੀ ਗੱਲ ਦੱਸੂ ਤੁਹਾਨੂੰ ਚਾਰ ਹੈ।
ਹਾਂਜੀ, ਠੀਕ ਹੈ।
ਦੇਖੋ, ਪਹਿਲੀ ਫਾਇਦੇ ਦੀ ਗੱਲ ਤੁਹਾਨੂੰ ਦੱਸਤੀ ਵੀ ਲੋਨ ਹੋ ਜਾਂਦਾ।
ਹਾਂਜੀ ਹਾਂ,
ਦੂਜੇ ਦੀ ਇਹ ਹੈ ਵੀ ਇੱਕ ਬ੍ਰਾਂਡ ਵਾ, ਮੰਨ ਲਓ ਇੱਕ ਸਵਿਫਟ ਲੈਣੀ ਆ ਤਾਂ ਉਰੇ 10-15 ਸਵਿਫਟਾਂ ਦੇਖਣੀਆਂ, ਇਹ ਬਹੁਤ ਔਖਾ ਕੰਮ, ਇਹ ਗਾਹਕ ਲਈ ਬੜੀ ਵਧੀਆ ਚੀਜ਼।
ਹਾਂਜੀ, ਓਕੇ, ਵੱਡਾ ਫਾਇਦਾ ਹੈ। ਹਾਂ ਹਾਂ,
ਅੱਛਾ, ਦੂਜਾ ਇਹ ਹੈਗਾ ਵੀ ਅਸੀਂ ਲੱਕੀ ਡਰਾ ਵੀ ਦਿੰਦੇ ਹਾਂ।
ਠੀਕ ਹੈ, ਜਿਹੜਾ ਕੋਈ ਆਉਂਦਾ ਮੇਰਾ ਭਾਈ।
ਹਾਂ, ਜਿਹੜਾ ਕੋਈ ਵੀ ਆਉਂਦਾ, ਚਾਹੇ ਗੱਡੀ ਲੈਣੀ ਆ, ਚਾਹੇ ਵੇਚਣੀ ਆ, ਚਾਹੇ ਨਹੀਂ ਵੇਚਣੀ, ਚਾਹੇ ਕੁਝ ਵੀ ਨਹੀਂ ਕਰਨਾ, ਉਹੀ ਆਉਣਾ, ਆ ਜਾਓ।
ਹਾਂ ਹਾਂ ਹਾਂ, ਕੋਈ ਦੇਖਣ ਵੀ ਆਏਗਾ ਤਾਂ ਤੁਹਾਡੀ ਪਰਚੀ ਪਾ ਦਾਂਗੇ ਲੱਕੀ ਡਰਾ ਦੇ ਵਿੱਚ ਬਾਈ ਹਨਾ। ਤੇ ਤੁਸੀਂ ਕੁਝ ਵੀ ਵਰਥ 25,000 ਤੱਕ ਰੁਪਏ ਦਾ ਹਨਾ, ਹਾਂ ਵੀ 25,000 ਰੁਪਏ ਤੱਕ ਦਾ ਉਹਦਾ ਗਿਫਟ ਹੈਂਪਰ ਹੁੰਦਾ, ਬਿਲਕੁਲ ਫ੍ਰੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਜਸਟ ਆਓ, ਆਪਣਾ ਨਾਮ ਲਿਖਾਓ ਤੇ ਤੁਹਾਨੂੰ ਸਲਿੱਪ ਦੇ ਦਾਂਗੇ। ਕੰਡੀਸ਼ਨ ਕੀ ਹੁੰਦੀ ਆ?
ਕੰਡੀਸ਼ਨ ਲੱਕੀ ਕੂਪਨ ਦਿੰਦੇ ਆ ਜੀ ਅਸੀਂ, ਆਨਲਾਈਨ ਵੀ ਦਿੰਦੇ ਆ। ਇਸ ਵਾਰ ਅਸੀਂ ਆਨਲਾਈਨ ਵਾਲਾ ਸਿਸਟਮ ਵੀ ਰੱਖਿਆ ਵੀ ਜਿਹੜਾ ਭਰਾ ਸਾਡਾ ਕੋਈ ਬਾਹਰੋਂ ਵੀ ਵੀਡੀਓ ਦੇਖ ਰਿਹਾ ਕਿਤੋਂ, ਉਹ ਪੰਜ ਨੂੰ ਸ਼ੇਅਰ ਕਰ ਦੋ, ਲੱਕੀ ਡਰਾ ਪੈ ਜਾਊਗਾ, ਉਹਨੂੰ ਲਾਈਵ ਉਹਦੀ ਪਰਚੀ ਕੱਢੀ ਜਾਊਗੀ ਔਰ ਉਹ ਸਿਰਫ ਇੱਕ ਪ੍ਰਾਈਜ਼ ਅਲੱਗ ਹੀ ਰੱਖਿਆ ਹੋਇਆ ਆਨਲਾਈਨ, ਉਹਦਾ ਅਗਲੇ ਦੇ ਘਰੇ ਪਹੁੰਚਾ ਦਿੱਤਾ ਜਾਊਗਾ ਤੇ ਬਾਈ ਕੋਰੀਅਰ ਚ ਜ਼ਿੰਮੇਵਾਰੀ।
ਹਾਂ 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 ਹਾਂ, ਠੀਕ ਹੈ, ਓਕੇ, ਠੀਕ ਹੈ ਜੀ ਬਾਈ। ਤੇ ਹਾਂ ਰਹਿਣਾ ਵਾਲੇ ਆ।
ਅੱਛਾ, ਅਗਲਾ ਫਾਇਦਾ ਹੋਰ ਹੈ, ਅਗਲਾ ਫਾਇਦਾ ਹੋਰ, ਵੀ ਇਹ 12ਵਾਂ ਕਾਰ ਮੇਲਾ, ਅਸੀਂ ਇਸ ਵਾਰ ਸੋਨੇ ਦਾ ਸਿੱਕਾ ਵੀ ਦੇ ਰਹੇ ਹਾਂ।
ਹਾਂ ਹਾਂ ਠੀਕ ਹੈ।
ਪਹਿਲੇ ਜਿਹੜੇ ਜਿਹਨੇ ਪਹਿਲੀ ਕਾਰ ਪਰਚੇਜ ਕਰੀ ਹੈ ਨਾਭੇ ਤੋਂ ਨੇ ਬੰਦੇ, ਪੇਮੈਂਟ ਲੈਣ ਗਏ ਨੇ, ਆ ਆਪਣੀ ਵੀਡੀਓ ਬਣਦੇ ਬਣਦੇ ਆ ਜਾਣਗੇ, ਉਹ ਵੀ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ।
ਹਾਂ ਠੀਕ ਹੈ। ਹਾਂ ਹਾਂ ਠੀਕ ਹੈ ਜੀ।
ਸੋਨੇ ਦਾ ਸਿੱਕਾ ਆਪਾਂ ਦਿੱਤਾ ਜੀ, ਤੇ ਇਹ ਵੀ ਬਹੁਤ ਵਧੀਆ।
ਠੀਕ ਹੈ।
ਤੇ ਲਾਸਟ ਫਾਇਦਾ ਬਈ ਸਾਰੀ ਸਹੂਲਤ ਨਾਲ, ਮਤਲਬ ਅਗਲੇ ਨੂੰ ਲੰਚ ਤੱਕ ਦੀ ਫਿਕਰ ਨਹੀਂ।
ਓਕੇ। ਹਾਂ ਠੀਕ ਹੈ।
ਸਾਡੇ ਭਰਾਵਾਂ ਵਾਸਤੇ ਅਸੀਂ ਲੰਚ ਦਾ ਅਰੇਂਜਮੈਂਟ, ਚਾਹ ਦਾ ਅਰੇਂਜਮੈਂਟ, ਹਰ ਚੀਜ਼ ਤੁਹਾਨੂੰ ਐ ਮਿਲੂ ਵੀ ਜਿਵੇਂ ਕਿਤੇ ਆਪਾਂ ਵਿਆਹ ਤੇ ਆਏ ਹੁੰਦੇ ਆ।
ਹਾਂ ਠੀਕ ਹੈ ਜੀ ਬਾਈ।
ਹਾਂਜੀ,
ਲਓ ਜੀ ਬਾਈ, ਠੀਕ ਹੈ ਬਾਈ, ਸਾਰੇ ਫਾਇਦੇ ਤੁਹਾਨੂੰ ਦੱਸਤੇ ਆਪਾਂ। ਤੇ ਤੁਹਾਨੂੰ ਕੋਈ ਆਪਾਂ ਕਹਦੇ ਵੀ ਤੁਹਾਨੂੰ ਆ ਕੇ ਕੋਈ ਤੁਹਾਨੂੰ ਟੈਨਸ਼ਨ ਫ੍ਰੀ ਹੋ ਤੁਸੀਂ ਬਾਈ ਨਾ, ਡੀਲ ਵੀ ਨਹੀਂ ਤੁਹਾਨੂੰ ਕਰਨੀ, ਡੀਲ ਵੀ ਬਾਈ ਹੋਰੀ ਆਪੇ ਕਰਨਗੇ ਕਾਰ ਦੀ।
ਬਿਲਕੁਲ ਜੀ।
ਠੀਕ ਹੈ। ਤੇ ਬਾਈ ਪਹਿਲੀ ਕਾਰ ਅਗਰ ਆਪਾਂ ਇਹਦੀ ਕਾਰ ਦੀ ਗੱਲ ਕਰੀਏ i20 ਦੀ, ਕਿਹੜਾ ਮਾਡਲ ਹੈ?
ਇਹ 2010 ਮਾਡਲ ਆ ਗੁਰਸ਼ਰਨ ਜੀ, ਤੇ 1,90,000 ਦੀ ਹੈ ਜੀ ਇਹ।
ਹਾਂਜੀ,
ਦੂਜੇ ਨਾਂ ਦੇ ਆ, ਪੈਟਰੋਲ ਆ।
1,90,000 ਦੀ। ਠੀਕ ਹੈ। ਹਾਂ ਹਾਂ ਹੂੰ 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 ਬਾਈ ਤੁਹਾਨੂੰ ਆਪਾਂ ਨਾ ਫਟਾਫਟ ਕਾਰਾਂ ਦਿਖਾਵਾਂਗੇ, ਕਾਰਾਂ ਬਹੁਤ ਨੇ ਬਾਈ ਹਨਾ।
ਪੈਟਰੋਲ ਵਾਲੇ ਬਹੁਤ ਆ ਜਾਂਦੇ ਸਾਡੇ ਕੋਲ, ਘੱਟ ਰੇਟ ਵਾਲੇ, ਖੁੱਲੀ ਡੁੱਲੀ ਗੱਡੀ ਲੈਣ ਵਾਲੇ।
ਤੇ ਆ ਆ ਗਈ ਵੈਗਨਾਰ
ਵੈਗਨਾਰ 13 ਮਾਡਲ ਹੈ ਜੀ, 2,65,000 ਰੁਪਏ ਦੀ, 55 56,000 ਹੀ ਚੱਲੀ ਹੈ ਮੈਨੂੰ ਲੱਗਦਾ, ਨਾ 90,000 ਚੱਲੀ, 90,000।
2,65,000 ਰੁਪਈਆਂ ਦੇ ਵਿੱਚ ਬਾਈ।
ਹਾਂਜੀ ਹਾਂ।
ਤੇ ਆਹ ਡਸਟਰ ਕਾਰ ਆ ਗਈ ਆਪਣੇ ਲਈ, ਇਹ ਕਿਹੜਾ ਮਾਡਲ ਕਾਰ ਆ ਵੀਰੇ?
ਇਹ ਆ ਗਈ ਜੀ 2013, 123 ਨੰਬਰ ਦੇਖੋ।
ਲਓ ਜੀ ਬਾਈ, 0123 ਨੰਬਰ ਕਾਰ ਦਾ, PB 11।
ਹਾਂਜੀ ਹਾਂ, ਇਹ ਪੈਸੇ ਹੈਗੇ ਨੇ ਜੀ ਇਹਦੇ 280 ਜੀ।
ਪੈਸੇ ਕਾਰ ਦੇ 2,80,000 ਦੀ, 11 ਮਾਡਲ।
ਅਲਾਏ ਲੂਏ ਐਕਸਟਰਾ ਫਿੱਟ ਹੋਏ ਨੇ।
ਵਰਨਾ ਕਾਰ ਮਾਡਲ
ਵਰਨਾ 2012 ਮਾਡਲ ਹੈ ਜੀ ਇਹ, 3,20,000 ਰੁਪਏ ਦੀ ਰੇਂਜ ਹੈ, 12 ਮਾਡਲ।
320 ਦੇ ਵਿੱਚ ਬਾਈ। ਲਓ ਜੀ, ਬਾਕੀ ਫੁੱਲ ਡਿਟੇਲ ਲੈਣੀ ਹੈ ਨਾ, ਨੰਬਰ ਪਾਏ ਨੇ ਸਕਰੀਨ ਤੇ, ਜਲਦੀ ਕਾਲ ਕਰ ਲਓ। ਹਾਂਜੀ
2016 ZDI ਹੈ ਜੀ, ਸੈਕੰਡ ਓਨਰ ਹੈ, 70,000 ਚੱਲੀ ਹੈ, 4,60,000 ਰੁਪਏ ਦੀ ZDI, ਬਹੁਤ ਘੱਟ ਮਿਲਦੀ ਹੈ।
ਹਾਂਜੀ, 460 ਦੇ ਵਿੱਚ। ਆਹ ਜੀ ਵੀਰੇ Top model.
ਇਹ 15 ਮਾਡਲ ਗੱਡੀ ਹੈ ਜੀ, ਰੇਟ ਦਾ 3 ਲੱਖ ਦੇ ਆਸ-ਪਾਸ ਦੀ ਗੱਡੀ ਹੈ ਇਹ।
ਹਾਂਜੀ, 15 ਮਾਡਲ ਦੀ।
ਹਾਂਜੀ ਹਾਂ।
ਹਾਂਜੀ, ਓਕੇ। ਕਰੇਟਾ, ਹਾਂ ਹਾਂ,
18 ਮਾਡਲ ਕਰੇਟਾ ਜੀ, 8.5 ਲੱਖ ਰੁਪਏ ਦੀ ਆ, ਟੌਪ ਮਾਡਲ, ਪਹਿਲੇ ਨੌ।
18 ਮਾਡਲ ਕਰੇਟਾ 8.5 ਲੱਖ ਰੁਪਏ ਦੀ, ਫਸਟ ਓਨਰ।
ਹਾਂਜੀ ਹਾਂ।
ਆਹ ਹਾਂਜੀ ਹਾਂਜੀ,
ਇਹ ਆ ਗਈ ਜੀ ਸਕਾਰਪੀਓ, 2019 ਮਾਡਲ ਹੈ ਜੀ ਇਹ, ਤੇ 12,25,000 ਰੁਪਏ ਦੀ ਮਿਲ ਜੂ।
19 ਮਾਡਲ 1225 ਦੇ ਵਿੱਚ ਵੀ। ਲਓ ਜੀ ਬਈ, ਚੱਕ NOC ਨਾਲ।
ਹਾਂਜੀ ਹਾਂ। S11।
ਹਾਂਜੀ, ਆਹ
ਇਹ ਆ ਗਈ ਜੀ 12 ਮਾਡਲ i20, 2,60,000 ਰੁਪਏ ਦੀ, ਫਸਟ ਓਨਰ।
ਹਾਂਜੀ 260 ਦੇ ਵਿੱਚ ਬਈ। ਠੀਕ ਆ। ਆਹ ਵੀਰੇ,
ਇਹ ਆ ਗਈ ਜੀ 3,50,000 ਰੁਪਏ ਦੀ, ਵਿਦ ਨੰਬਰ, ਇਹਨੂੰ ਨੰਬਰ ਲੱਗ ਰਿਹਾ ਹੈਗਾ, ਤੇ K10।
ਹਾਂ ਹਾਂ ਹਾਂ, ਠੀਕ ਹੈ ਜੀ। ਆਹ
2016 ਮਾਡਲ ਗੱਡੀ ਹੈ, 4,60,000 ਰੁਪਏ ਦੀ, ਬਹੁਤ ਸੋਹਣੀ ਕਾਰ ਹੈ, ਪਹਿਲੇ ਨੌ ਦੀ, ਬਹੁਤ ਵਧੀਆ ਕਾਰ।
ਠੀਕ ਹੈ ਜੀ, ਓਕੇ। ਤੇ ਆਹ ਹੋਂਡਾ ਅਮੇਜ਼ ਮਾਡਲ
ਇਹ 275 ਦੀ ਜੀ, 16 ਮਾਡਲ।
16 ਮਾਡਲ 2,75,000 ਰੁਪਏ ਦੀ ਬਈ। ਆਹ ਆਹ
ਹਾਂਜੀ ਹਾਂ। ਇਹ ਆ ਗਈ ਜੀ ਫਸਟ ਓਨਰ ਇਟੀਓਸ, 5.25 ਲੱਖ ਰੁਪਏ ਦੀ, ਬਹੁਤ ਸੋਹਣੀ ਗੱਡੀ ਆ, ਪਹਿਲੇ ਨੌ ਦੀ।
ਹੂੰ ਹੂੰ 525 ਦੇ ਵਿੱਚ ਬਈ। ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਕਾਰ।
ਆਹ ਵੀਰੇ, ਇਹ ਡੀਜ਼ਲ ਨਾ?
ਡੀਜ਼ਲ ਜੀ, ਡੀਜ਼ਲ।
ਆਹ
ਇਹ ਆ ਗਈ 18 16 ਮਾਡਲ, 4,40,000 ਰੁਪਏ ਦੀ ਜੀ, ਡਿਜ਼ਾਇਰ।
ਹੂੰ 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 16 440 ਡੀਜ਼ਲ।
ਹਾਂਜੀ ਹਾਂ, ਰੇਟ ਵੀ ਬਹੁਤ ਜ਼ਿਆਦਾ।
ਹੂੰ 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 ਓਕੇ। ਆਹ ਵੀਰੇ,
ਇਹ ਆ ਗਈ ਜੀ 2,10,000 ਰੁਪਏ ਦੀ ਪੈ ਜੂ ਜੀ ਇਹ, 2011 ਮਾਡਲ, ਰਿਟਸ ਡੀਜ਼ਲ, ਵਧੀਆ ਗੱਡੀ ਆ।
ਹਾਂ ਹਾਂ ਹਾਂ, ਠੀਕ ਹੈ ਜੀ। ਲਓ ਜੀ, 2,10,000 ਰੁਪਏ ਦੇ ਵਿੱਚ ਬਈ। ਆ ਆ ਗਈ ਮਰੂਤੀ ਕਾਰ ਬਈ।
ਮਰੂਤੀ ਕਾਰ ਲੈ ਆ ਨਹੀਂ ਮਿਲਦੀ, ਦੇਖੋ ਲੈ, ਇਹ ਲਾਈਨ ਬਾਗ ਜੀ, ਇਹ ਨਹੀਂ ਮਿਲਦੀ।
ਹੂੰ ਹੂੰ ਇਹ ਲੱਭਿਆ ਨਹੀਂ ਮਿਲਦੀ ਬਈ ਹਨਾ।
6 ਮਾਡਲ, ਸਿਰਫ ਦੋ ਪੀਸ ਪੇਂਟ ਨੇ ਗੁਰਸ਼ਰਨ ਜੀ ਸਾਰੀ ਗੱਡੀ ਚੋਂ, ਲਾਏ ਪਏ ਹੋਏ ਨੇ, ਦੇਖੋ ਮਰੂਤੀ ਨੂੰ ਲਾਏ ਪਏ ਹੋਏ ਨੇ ਪੂਰੇ ਟੌਪ ਦੇ।
ਹੂੰ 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 ਠੀਕ ਹੈ ਜੀ ਬਾਈ। ਹੂੰ ਹੂੰ
ਮਲੇਰਕੋਟਲੇ ਦਾ ਨੰਬਰ ਹੈ ਜੀ।
ਸਟੈਂਡਿੰਗ ਵੀ ਬਹੁਤ ਸੋਹਣੀ ਹੈ ਕਾਰ ਦੀ ਨਾ।
ਹਾਂ, 90,000 ਰੁਪਏ ਦੀ ਗੱਡੀ ਹੈ ਜੀ।
ਲਓ ਜੀ, ਪਾਸਿੰਗ ਹੈਗੀ ਕਾਰ ਦੀ ਨਾ? ਪਾਸਿੰਗ 26 ਤੱਕ ਬਈ।
ਹਾਂਜੀ ਹਾਂਜੀ।
ਲਓ ਆ ਵੀ ਆ ਬਾਈ ਨੇ ਨਵੀਂ ਕਢਾਈ ਆ ਬਾਈ ਹੁਣ, ਠੀਕ ਆ।
ਇਦਾਂ ਦੀ ਵੀ ਅਗਰ ਤੁਸੀਂ ਲੈਣੀ ਆ ਬਾਈ ਹੋਰੀ ਦਵਾ ਦੂੰਗੇ ਤੁਹਾਨੂੰ ਬਾਈ। ਤੇ ਆਹ ਆ ਗਈ ਕਾਰ ਵੀਰੇ, ਇਹ ਕਿਹੜਾ ਮਾਡਲ ਹੈ?
ਹਾਂਜੀ ਹਾਂ, ਇਹ ਆ ਗਈ ਜੀ 2015 ਮਾਡਲ S6 plus ਜੀ, 7 ਲੱਖ ਵਿਦ NOC।
ਹਾਂਜੀ। ਹੂੰ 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 7 lakh ਦੀ ਐਨਓਸੀ ਨਾਲ 15 ਮਾਡਲ ਹੈ।
ਘੱਟ ਰੇਂਜ 'ਚ ਬਹੁਤ ਆਉਂਦੇ ਸਾਨੂੰ ਸਾਡੇ ਕੋਲ ਫੋਨ ਵੀ ਸਕਾਰਪੀਓ ਲੈ ਦਿਓ ਘੱਟ ਰੇਂਜ ਦੀ।
ਠੀਕ ਹੈ, ਆਹ ਲੈ ਲਓ ਬਾਈ 7 ਲੱਖ ਰੁਪਈਆਂ ਦੀ ਕਾਰ ਵਿਦ ਐਨਓਸੀ, ਨਾਲੇ ਨੰਬਰ ਵੀ ਇਹਦਾ ਪੰਚਕੂਲੇ ਦਾ ਨਾ।
ਹਾਂਜੀ ਹਾਂ, ਆਹ ਲਾਏ ਲੂਏ ਵੀ ਮਤਲਬ S10 ਹੀ ਬਣਾਈ ਪਈ ਆ।
ਠੀਕ ਹੈ ਜੀ ਬਾਈ। ਤੇ ਆਹ
ਇਹ ਆ ਗਈ ਜੀ 2009 ਮਾਡਲ, 180 ਦੀ ਜੀ, ਡਿਜ਼ਾਇਰ।
ਹਾਂਜੀ 30 ਤੱਕ ਪਾਸਿੰਗ ਆ।
ਹਾਂਜੀ, 30 ਤੱਕ ਪਾਸ।
ਲਓ ਜੀ ਬਾਈ, ਆਹ ਲੈ ਜਾਓ, ਲੋਕਲ ਨੰਬਰ 0777 ਬਾਈ।
ਅਲਾਏ ਦੇਖੋ ਕਿੰਨੇ ਟੌਪ ਦੇ। ਹਾਂਜੀ ਹਾਂ, 18 ਮਾਡਲ ਹੈ ਜੀ ਇਹ, 3.5 ਲੱਖ ਰੁਪਏ ਦੀ, 18 ਮਾਡਲ।
ਆਹ ਆ ਗਈ ਕਮਰਸ਼ੀਅਲ ਦੀ। 3.5 ਲੱਖ ਰੁਪਈਆਂ ਦੀ। ਵਾਹ ਜੀ ਵਾਹ।
ਬਹੁਤ ਵਧੀਆ ਗੱਡੀ ਆ, ਸਾਡੇ ਭਰਾਵਾਂ ਦੇ ਬਹੁਤ ਫੋਨ ਆਉਂਦੇ ਨੇ ਵੀ ਕਮਰਸ਼ੀਅਲ ਨੰਬਰ ਚਾਹੀਦੀ ਆ।
ਲਓ ਜੀ ਬਾਈ।
ਅਲਾਏ ਲੂਏ ਦੇਖੋ ਘੈਂਟ
ਬਾਈ 3.5 ਲੱਖ ਰੁਪਈਆਂ ਦੀ ਕਮਰਸ਼ੀਅਲ ਕਾਰ ਬਾਈ, ਜਿਹੜਾ ਕੋਈ ਮੇਰਾ ਮਿੱਤਰ ਮੰਗਦਾ ਹੈ ਤਾਂ ਆਹ ਕਾਰ ਤੁਸੀਂ ਲਿਆ ਸਕਦੇ ਹੋ। 18 ਮਾਡਲ, ਡੀਜ਼ਲ ਦੀ, ਡੀਜ਼ਲ ਦੀ ਬਾਈ,
ਹਾਂਜੀ, ਡੀਜ਼ਲ ਹੈ, CNG petrol, CNG petrol ਜੀ।
CNG। ਲਓ ਫਿਰ ਤਾਂ 30 ਤੋਂ ਪਲੱਸ ਐਵਰੇਜ।
ਹਾਂਜੀ
ਆਇਓ ਹੁਣ ਤੁਹਾਨੂੰ ਹੈਰੀਅਰ ਕਾਰ ਦਵਾਂ ਬਾਈ ਮੈਂ। ਹੈਰੀਅਰ ਕਾਰ ਵੀ ਬਹੁਤ ਘੱਟ ਆ ਮਾਰਕੀਟ ਦੇ ਵਿੱਚ, ਤਾਂ ਆਹ ਕਾਰ ਵੀ ਤੁਸੀਂ ਲਿਆ ਸਕਦੇ ਆਂਗੇ। ਇਹ ਕਿਹੜਾ ਮਾਡਲ ਕਾਰ ਹੋਊ ਵੀਰੇ? ਚੰਡੀਗੜ੍ਹ ਨੰਬਰ ਦੀ ਕਾਰ ਆ, ਨੰਬਰ ਵੀ ਤੁਹਾਡਾ ਲੋਕਲ ਹੀ, ਇਹੀ ਨੰਬਰ ਨਾਮ ਵੀ ਹੋ ਜਾਂਦਾ ਬਾਈ, ਹਨਾ?
ਹਾਂਜੀ ਹਾਂ,
ਤੇ ਇਹ ਕਿਹੜਾ ਮਾਡਲ ਕਾਰ ਆ ਵੀਰੇ?
2000 ਕਿਹੜੀ ਆ ਇਹ, 22 ਨਾ 2021 ਮਾਡਲ ਹੈ ਜੀ ਇਹ, 22 ਦੀ ਰਜਿਸਟਰਡ ਹੈ।
ਇੱਕ ਵਾਰ ਅੰਦਰ ਦਿਖਾ ਦਈਏ ਤੁਹਾਨੂੰ ਆਪਾਂ ਇਹ। ਆਇਓ ਅੰਦਰੋਂ ਕਾਰ ਚੈੱਕ ਕਰ ਲਓ ਬਾਈ। ਮੈਨੂਅਲ ਦੇ ਵਿੱਚ ਕਾਰ ਆ ਇਹ, ਬਹੁਤ ਸੋਹਣੀ ਕਾਰ ਆ, ਕੰਡੀਸ਼ਨ ਵਧੀਆ ਪਈ ਆ, ਪੁਸ਼ ਟੂ ਸਟਾਰਟ ਆ। ਆ ਚੈੱਕ ਕਰ ਲਓ, ਚੱਲੀ ਸਾਰੀ ਹੋਈ ਆ ਇਹ।
ਪੂਰੀ ਨਵੀਂ ਨਕੋਰ ਗੱਡੀ ਆ ਜੀ,
ਹਾਂ ਚੱਲੀ ਥੋੜਾ ਪਤਾ ਨਹੀਂ ਕਿੰਨੀ ਚੱਲੀ ਹੈ, ਚੱਲੀ ਦਾ ਤਾਂ ਨਹੀਂ ਪਤਾ ਹੈਗਾ।
1 ਲੱਖ ਕਿਲੋਮੀਟਰ ਚੱਲੀ ਹੋਈ ਆ, 1 ਲੱਖ ਚੱਲੀ ਹੋਈ ਆ।
1 ਲੱਖ ਹੀ। ਲਓ ਠੀਕ ਹੈ ਜੀ ਵੀਰੇ। ਤੇ ਆ ਗਈ PB 23 Fatehgarh Sahib ਦਾ ਨੰਬਰ।
ਅਲਾਏ ਲੂਏ ਕੰਪਨੀ ਦੇ ਨੇ, ਬਹੁਤ ਸੋਹਣੀ ਗੱਡੀ। ਹਾਂਜੀ ਹਾਂ, ਇਹ 2012 ਮਾਡਲ ਹੈ ਤੇ 2,75,000 ਰੁਪਏ ਦੀ, ਅਲਾਏ ਵੀ ਪਏ ਹਲੇ।
ਹਾਂਜੀ ਹਾਂਜੀ, 12 ਮਾਡਲ 275 ਦੇ ਵਿੱਚ। ਤੇ ਆ ਗਿਆ 0222, ਇਹ ਨੰਬਰ ਨਾਲ ਹੀ ਮਿਲਦਾ ਨੰਬਰ
ਤੇ 2014 ਮਾਡਲ S10 ਹੈ। ਬੱਲੇ ਬੱਲੇ ਬੱਲੇ, ਨੰਬਰ ਦੇਖੋ ਤੁਸੀਂ, ਹੈਂ, ਕਮਾਲ ਹੋਈ ਪਈ ਤੁਹਾਡੀ ਭਾਜੀ ਨਜ਼ਰ ਵਿੱਚ ਹੀ ਹੈ ਜੀ Number ਦਾ।
HR076। ਹਾਂ ਹਾਂ,
7,80,000 ਰੁਪਏ ਜੀ,
0 11102 ਹੈ ਨਾ, ਇਹ ਨੰਬਰ ਨਾਲ ਹੀ ਮਿਲ ਜੂ ਬਾਈ।
0002।
7,80,000 ਚ 2014 S10 ਤੇ ਫਸਟ ਓਨਰ।
ਹਾਂਜੀ ਹਾਂ, 18 ਮਾਡਲ VDI ਇਹ, 8 ਮਾਡਲ VDI ਆ, 1,80,000 ਰੁਪਏ ਦੀ।
ਆਹ ਵੀਰੇ। ਹਾਂਜੀ ਹਾਂਜੀ, 1,80,000 ਰੁਪਏ ਦੀ, PB 65 ਮੋਹਾਲੀ ਦਾ ਨੰਬਰ, ਅਲਾਏ ਲੱਗੇ।
diesel ਅਲਾਏ ਲੂਏ ਪਏ ਦੇਖੋ, ਛੋਟੇ ਜਿਹੇ ਰੇਟ ਨਾਲ ਗੱਡੀਆਂ ਨੇ।
ਆ ਗਈ ਵਰਨਾ।
ਇਹ ਆ ਗਈ ਜੀ ਵਰਨਾ, 2019 ਮਾਡਲ ਹੈ ਜੀ ਇਹ, ਤੇ 8,80,000 ਰੁਪਏ ਦੀ ਡਿਮਾਂਡ, ਨਵੀਂ ਨਕੋਰ ਪਈ ਆ ਦੇਖੋ ਜਮੀ,
ਹਾਂਜੀ, 19 ਮਾਡਲ 8,80,000, ਕੰਡੀਸ਼ਨ ਬਹੁਤ ਨਵੀਂ ਪਈ ਆ ਬਈ, ਅਲਾਏ ਟਾਇਰ ਕੰਡੀਸ਼ਨ, ਸਨਰੂਫ ਵਾਲੀ ਕਾਰ ਬਈ ਹਨਾ, ਆਟੋ ਤਾਂ ਨਹੀਂ, ਮੈਨੂਅਲ ਦੇ ਵਿੱਚ ਕਾਰ ਆ ਇਹ।
ਬਹੁਤ ਸੋਹਣੀ ਕਾਰ, ਪੂਰੀ ਵਧੀਆ।
ਠੀਕ ਹੈ, ਇਹ ਕਾਰ ਲੈ ਜਾ ਸਕਦੇ ਤੁਸੀਂ, ਨੰਬਰ ਸਕਰੀਨ ਤੇ ਪਾਇਆ ਹੈ ਬਈ ਹਨਾ, ਇਨਕੁਆਰੀ ਲੈ ਲਓ ਜਿਹੜੀ ਵੀ ਕਾਰ ਦੀ ਚਾਹੀਦਾ ਤੁਸੀਂ। ਆਹ ਇਹ 11 ਮਾਡਲ
ਇਹ ਆ ਗਈ ਜੀ 2011 ਮਾਡਲ VDI third owner, 2,40,000 ਰੁਪਏ ਦੀ।
ਥਰਡ ਓਨਰ 2,40,000 ਰੁਪਈਆਂ ਦੀ।
ਹੋ ਗਿਆ ਤਾਂ
ਇਹ ਬਿਜਲੀ। ਲਓ ਜੀ ਬਾਈ, ਆਹ ਆ ਗਈ ਵਰਨਾ ਕਾਰ ਵੀਰੇ।
ਆਹ ਬੈਗੀ ਜੀ।
ਇਹ ਵੇਗੀ।
ਠੀਕ ਹੈ। ਹਾਂ ਹਾਂ
12 ਮਾਡਲ ਹੈ ਜੀ ਇਹ, 3.5 ਲੱਖ ਰੁਪਏ ਦੀ ਹੈ ਜੀ।
3.5 ਲੱਖ ਰੁਪਏ ਦੀ।
ਤੇ ਗੱਡੀ ਦੇਖੋ, ਨੰਬਰ ਇਹਦਾ ਵੀ ਘੈਂਟ ਹੈ।
ਹੂੰ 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 ਠੀਕ ਹੈ ਜੀ ਵੀਰੇ।
ਗੱਡੀ ਓਰੀਜਨਲ ਪੇਂਟ ਚ ਆ।
ਆ ਲਓ ਸਕਾਰਪੀਓ, ਮਤਲਬ ਚੌਥੀ ਸਕਾਰਪੀਓ ਆ ਗਈ ਆਪਣੇ ਲਵੇ ਨਾ ਇਹ।
ਬਹੁਤ ਸੋਹਣੀ ਕਾਰ ਹੈ। ਹਾਂ ਜੀ ਹਾਂ, 17 ਮਾਡਲ S10 ਹੈ ਇਹ।
ਹਾਂਜੀ।
1170 ਜੀ। 11।
1170, 17 ਮਾਡਲ S10, 11,70,000 ਰੁਪਏ ਡਿਮਾਂਡ ਹੈ।
ਆ ਥਰਡ ਓਨਰ 18 ਮਾਡਲ ਗੱਡੀ ਹੈ ਜੀ ਇਹ, 1,90,000 ਰੁਪਏ ਦੀ ਗੱਡੀ ਪੈ ਜੂਗੀ ਇਹ। ਛੋਟੀ ਕਾਰ ਜੇ ਕੋਈ ਲੈਣ ਦਾ ਸ਼ੌਕੀਨ ਆ ਨਾ, ਇਹ ਰੇਟ ਦੇ ਵਿੱਚ ਮਿਲਦੀ ਨਹੀਂ ਹੈਗੀ ਮਾਰਕੀਟ।
1,90,000 ਰੁਪਏ ਦੇ। ਹੂੰ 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 ਆ ਜੈਗੁਆਰ ਕਾਰ ਮਾਡਲ।
ਜੈਗੁਆਰ ਖੜੀ ਹੈ ਜੀ, 2010 ਮਾਡਲ ਹੈ ਜੀ ਇਹ, ਸਿਰਫ 5.5 ਲੱਖ ਦੀ।
ਹੂੰ ਹੂੰ ਹਾਂਜੀ। 5.50 ਦੇ ਵਿੱਚ
60 ਲੱਖ ਦਾ ਇਹ ਗੱਡੀ, 5.5 ਲੱਖ।
ਜੈਗੁਆਰ ਕਾਰ 5,50,000 ਰੁਪਏ ਦੀ। ਤੇ ਅਗਲੀ ਆ ਗਈ ਆਪਣੇ ਲਈ ਬਾਈ ਪੋਲੋ ਕਾਰ। ਇਹ ਕਿਹੜਾ ਮਾਡਲ ਕਾਰ ਹੈ ਵੀਰੇ ਆਪਣੇ ਲਈ?
2010 ਮਾਡਲ ਹੈ ਜੀ, 11 ਦੀ ਰਜਿਸਟਰਡ ਹੈ ਇਹ।
ਠੀਕ ਹੈ ਜੀ ਬਾਈ।
1,80,000 ਰੁਪਏ ਦੀ ਪੈ ਜੂ। ਵਧੀਆ ਕਾਰ ਹੈ, ਦੇਖੋ ਥੋੜੇ ਜਿਹੇ ਰੁਪਏ ਲਾਉਣੇ ਨੇ, ਕਿੰਨੀ ਸੋਹਣੀ ਗੱਡੀ ਵਿੱਚ ਐਂਡਰਾਇਡ ਸਿਸਟਮ ਵਗੈਰਾ
ਲਓ ਜੀ ਬਾਈ। ਹੂੰ ਹੂੰ ਇਹ ਕਾਰ ਲੈ ਸਕਦੇ ਹੋ ਤੁਸੀਂ ਬਾਈ, ਇਹ ਵੀ ਵਧੀਆ ਕਾਰ ਹੈ।
ਵਧੀਆ।
ਠੀਕ ਹੈ, ਤੇ ਬਾਕੀ ਮੌਕੇ ਤੇ ਮਾੜਾ ਮੋਟਾ ਤਾਂ ਹੋ ਜਾਂਦਾ ਵੀਰੇ ਨਾ ਮਾਨਤਾਨ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਠੀਕ ਹੈ ਜੀ। ਤੇ ਆ ਇੱਕ ਪੋਲੋ ਹੋਰ ਆ ਗਈ, ਇਹ ਕਿਹੜਾ ਮਾਡਲ ਹੈ?
ਇਹ 2014 ਜੀ ਤੇ 3,25,000 ਰੁਪਏ ਦੀ, ਡੀਜ਼ਲ ਔਰ 4 ਸਿਲੰਡਰ ਵਾਲੀ ਹੈ ਇਹ।
ਹਾਂਜੀ। 14, 3.25 ਲੱਖ ਰੁਪਏ ਦੀ। ਠੀਕ ਹੈ।
ਆਮ ਤੌਰ ਤੇ 3 ਸਿਲੰਡਰ ਮਿਲਦੀ ਹੈ, 4 ਐਵਰੇਜ।
ਹੂੰ ਹੂੰ ਐਵਰੇਜ ਤਾਂ ਸੋਹਣੀ ਦਿੰਦੀਆਂ ਨੇ ਇਹ।
ਵੈਂਟੋ ਵਾਲਾ ਇੰਜਨ ਆਉਂਦਾ ਜੀ ਇਹ।
ਹੂੰ ਹੂੰ TDI।
ਤੁਹਾਡੇ ਕੋਲ ਵੀ ਵੈਂਟੋ ਰੱਖੀ ਸੀ।
ਹਾਂ ਆਹ
ਫੀਡਬੈਕ ਤੁਸੀਂ ਆਪ ਦੇ ਦਿਓ। 17 ਆਟੋਮੈਟਿਕ ਜੀ, ਮਤਲਬ ਆਟੋਮੈਟਿਕ ਗੱਡੀ ਵੀ ਬਹੁਤ ਘੱਟ ਮਿਲਦੀ ਹੈ, ਖਾਸ ਕਰਕੇ ਆਹ ਸਲੈਰੀਓ।
ਓਕੇ। ਹਾਂ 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 ਠੀਕ ਹੈ। ਪੈਸੇ? ਹਾਂ ਹਾਂ ਹਾਂ
ਇਹ 3,85,000 ਰੁਪਏ ਦੀ 17 ਮਾਡਲ।
3,85,000 ਦੀ ਬਈ 17 ਮਾਡਲ। ਮੌਕੇ ਤੇ ਕੁਛ ਨਾ ਕੁਛ ਬਈ ਤੁਹਾਡਾ ਰਿਗਾਰਡ ਹੋ ਜੂ।
ਹਾਂਜੀ ਹਾਂ,
ਲੋਨ ਦੀ ਮੈਂ ਫੇਰ ਗੱਲ ਕਰਾਂ, ਅਗਰ ਤੁਸੀਂ ਕੋਈ ਵੀ ਕਾਰ ਲੈ ਜਾਂਦੇ ਹੋ, ਤੁਹਾਡਾ ਸਿਬਲ ਵਧੀਆ, ਤਾਂ ਅੱਧੇ ਘੰਟੇ ਦੇ ਵਿੱਚ ਵੀ ਤੁਹਾਡਾ ਲੋਨ ਕਰਾ ਕੇ ਤੁਹਾਨੂੰ ਕਾਰ ਦੇ ਦਾਂਗੇ ਬਈ, ਹਨਾ। ਤੇ ਜਿੰਨੀ ਵੀ ਤੁਹਾਡੀ ਆਪਣੀ ਡਾਊਨ ਪੇਮੈਂਟ ਦੀ ਡੀਲ ਹੁੰਦੀ ਆਹ ਵੀਰੇ।
ਵਾਹ ਜੀ। ਇੱਕ ਹੋਰ ਚੀਜ਼ ਵੀ ਦਿੰਦੇ ਆ, ਉਹ ਵੀ ਆਪਾਂ ਭੁੱਲ ਗਏ।
ਹਾਂਜੀ, ਪੰਜਵਾਂ ਫਾਇਦਾ ਹੈ ਓਕੇ, ਉਹਦਾ ਸਭ ਤੋਂ ਵੱਡਾ ਤੋਹਫਾ ਇਹ ਵੀਰੇ।
ਬੂਟਾ ਵੀ ਦਿੰਦੇ ਆਪਾਂ ਜੀ, ਬੂਟਾ ਵੀ ਦਿੰਦੇ ਆ ਨਾਲ ਹੀ। ਹਾਂਜੀ ਹਾਂ, ਇਹ ਹੈਗੀ ਹੈ 14 ਮਾਡਲ ਜੀ ਇਹ, 75,000 ਚੱਲੀ ਹੋਈ ਆ।
ਹਾਂਜੀ। ਹਾਂ ਹਾਂ
ਬਹੁਤ ਸੋਹਣੀ ਕਾਰ ਆ, 385 ਦੀ।
3,85,000 ਰੁਪਈਆਂ ਦੀ ਬਾਈ। ਤੇ ਆ ਆ ਗਈ Dzire model,
Dzire 2018 model ਹੈ ਜੀ ਇਹ, ZDI plus,
push button special ਲਿਖਿਆ ਪੁਸ਼ ਬਟਨ Punjabi ਚ।
ਪੁਸ਼ ਬਟਨ, ਤੇ 6,25,000 ਰੁਪਏ।
6.25 ਲੱਖ ਰੁਪਈਆਂ ਦੀ। ਆਹ ਵਰਨਾ ਕਾਰ।
15 ਮਾਡਲ ਹੈ ਜੀ ਇਹ, 5,40,000 ਰੁਪਏ ਦੀ ਗੱਡੀ ਹੈ ਇਹ।
ਹਾਂਜੀ। ਆ ਵਰਨਾ ਚੌਥੀ ਪੰਜਵੀਂ ਕਾਰ ਆਪਣੇ ਲਈ ਬਾਈ ਜਿਹੜੀ ਦਿਖਾ ਰਿਹਾ, ਪੁਸ਼ ਟੂ ਸਟਾਰਟ।
ਪੁਸ਼ ਬਟਨ, ਪੁਸ਼ ਬਟਨ ਵਾਲੀ,
ਅੱਗੇ ਹੋਰ ਵੀ ਆਉਣਗੀਆਂ।
ਪ੍ਰੋਜੈਕਟਰ ਲਾਈਟਾਂ ਵਾਲੀ ਜੀ।
ਲਓ ਜੀ ਬਾਈ, ਨਵੇਂ ਬੰਪਰ ਵਾਲੀ।
ਹਾਂ ਜੀ,
ਠੀਕ ਹੈ। ਆ ਆ ਗਈ XUV। ਆ ਬਹੁਤ ਕਾਰ ਸੋਹਣੀ ਲੱਗ ਰਹੀ ਹੈ, ਸਟੈਂਡਿੰਗ ਬਹੁਤ ਘੈਂਟ ਹੈ ਕਾਰ ਦੀ।
ਬਹੁਤ ਹਾਂ ਘੈਂਟ ਆ, ਪੂਰੀ ਪੂਰੀ ਘੈਂਟ ਜੀ। ਇਹ ਹੈਗੀ ਆ 2018 ਜੀ, ਰੇਟ ਵੀ 6,80,000 ਰੁਪਏ ਸਾਰਾ ਜੀ।
ਕਿਹੜਾ ਮਾਡਲ ਹੈ? ਹਾਂਜੀ। 18 ਮਾਡਲ ਦਾ।
ਹਾਂਜੀ ਹਾਂ, ਪੂਰੀ ਟੌਪ ਦੀ ਕਾਰ ਆ, ਕੋਈ ਲਾਂਭਾ ਨਹੀਂ ਆਉਂਦਾ ਇੱਕ ਪੈਸੇ ਦਾ।
ਕੰਡੀਸ਼ਨ ਕਾਰ ਦੀ ਵਧੀਆ ਵੀਰੇ। 6,80,000 ਦੀ 2018 ਮਾਡਲ ਕਾਰ ਹੈ।
ਹਾਂਜੀ।
ਤੇ ਇਹ W ਕਿਹੜੀ ਹੈ ਵੀਰੇ?
W5 ਹੈ ਜੀ ਇਹ, ਪਰ ਲਾਏ ਲੂਏ ਦੇਖੋ W10 ਵਾਲੇ ਹੈਗੇ ਨੇ।
5। ਠੀਕ ਹੈ। ਲਓ ਜੀ ਬਾਈ, ਇਹ ਅਗਲੀ ਆ ਗਈ i20।
ਹਾਂ,
ਇਹ ਕਿਹੜਾ ਮਾਡਲ ਹੈ?
ਇਹ 12 ਮਾਡਲ ਹੈ, ਬਹੁਤ ਨਵੀਂ ਕਾਰ ਹੈ ਤੇ 3.25 ਲੱਖ ਰੁਪਏ ਦਾ, 3 10 15 ਦੀ ਮਿਲ ਜੂ।
ਹਾਂਜੀ। ਲਓ ਜੀ ਬਾਈ, ਤੇ ਆ ਜਾਓ, ਇੱਕ ਤੁਹਾਨੂੰ ਮੈਂ ਹੋਰ ਬਾਈ ਬਹੁਤ ਸੋਹਣੀ ਸੁਨੱਖੀ ਕਾਰ ਦਿਖਾਉਣਾ ਤੁਹਾਨੂੰ। ਆ ਆ ਗਈ ਆਪਣੇ ਲਈ ਹੋਂਡਾ ਸਿਟੀ ਕਾਰ।
ਹੋਂਡਾ, ਹਾਂ ਜੀ ਗੁਰਸ਼ਰਨ ਜੀ, ਓਰੀਜਨਲ ਪੇਂਟ ਦੀ ਕਾਰ ਆ ਇਹ, 2012।
ਸਟੈਂਡਿੰਗ ਚੈੱਕ ਕਰੋ ਕਾਰ ਦੀ, ਬਹੁਤ ਸੋਹਣੀ ਸਟੈਂਡਿੰਗ ਆ ਕਾਰ ਦੀ। ਕਿਹੜਾ ਮਾਡਲ ਹੈ ਵੀਰੇ? ਮਾਡਲ? ਹਾਂਜੀ।
ਬੈਠੋ, ਕੋਈ ਨਹੀਂ, ਆ ਗਏ।
2012 ਮਾਡਲ ਹੈ, 20 ਮਾਡਲ ਹੈ।
ਹਾਂਜੀ।
ਅਲਾਏ ਕੰਪਨੀ ਦੇ ਨੇ।
ਹੂੰ ਹੂੰ
ਤੇ 3,10,000 ਰੁਪਏ ਦੀ ਗੱਡੀ। 12 ਆਈਵੀ ਟੈਕ।
3,10,000 ਦੀ 12 ਮਾਡਲ। ਠੀਕ ਹੈ ਜੀ ਬਾਈ, ਓਰੀਜਨਲ ਪੇਂਟ ਦੀ ਕਾਰ ਹੈ ਨਾ। ਆ ਆ ਗਈ ਸਿਆਜ ਮੰਤਰੀ ਵਾਲੀ ਕਾਰ ਇਹ।
ਆਹ ਦੇਖੋ, ਇਹ ਵੀ ਗੱਡੀ ਪੂਰੀ ਟੌਪ ਦੀ ਹੈ। 15 ਮਾਡਲ ਹੈ ਜੀ ਇਹ ਵੀ ਆਲ ਓਰੀਜਨਲ ਪੇਂਟ ਚ ਹੈ ਤੇ 5 ਲੱਖ ਰੁਪਏ ਦੀ ਰੇਂਜ ਹੈ ਜੀ।
ਹਾਂ ਹਾਂ, ਪੂਰੇ ਪੂਰੇ 5 ਲੱਖ ਰੁਪਏ ਦੇ ਵਿੱਚ ਬਾਈ। ਆ ਆ ਗਈ ਐਸ ਕ੍ਰਾਸ।
ਐਸ ਕ੍ਰਾਸ 5,20,000 ਰੁਪਏ ਦੀ, 2017 ਮਾਡਲ ਜੀ।
ਹਾਂਜੀ, 5.20 ਦੇ ਵਿੱਚ। ਅੱਛਾ, ਇਹਨਾਂ ਤੇ ਲੋਨ ਕਿੰਨਾ ਕੁ ਹੋ ਜੇ ਕੋਈ 5 ਲੱਖ ਰੁਪਏ ਦੀ ਕਾਰਾਂ ਮੰਨ ਕੇ ਚੱਲੀਏ ਜੇ ਵੀਰੇ?
ਇਹ ਤੇ ਲਗਭਗ 4 4.5 ਦਾ ਲੋਨ ਹੋ ਜਾਂਦਾ ਜੀ।
4 ਸਾਢੇ ਜ਼ਿਆਦਾ ਅਪਰੋਕਸੀਮੇਟ ਲੱਖ ਰੁਪਇਆ ਦੇ ਕੇ ਤੁਸੀਂ ਬਈ ਕਾਰ ਲਿਆ ਸਕਦੇ ਹੋ, ਬਾਕੀ ਤੁਹਾਡਾ ਫਾਈਨਾਂਸ ਹੋ ਜਾਣਾ ਬਈ, ਹਨਾ।
ਹਾਂਜੀ ਹਾਂ। ਇਹ 13 ਮਾਡਲ VDI ਜੀ, ਥਰਡ ਓਨਰ, 3.5 ਲੱਖ ਰੁਪਏ ਦੀ।
ਹਾਂਜੀ, 3,50,000 ਰੁਪਏ ਦੀ ਬਈ।
ਹਾਂਜੀ,
ਠੀਕ ਹੈ। ਤੇ ਆ ਆ ਗਈ ਆਪਣੇ ਲਵੇ ਸਵਿਫਟ ਕਾਰ, ਮਾਡਲ
15 ਜੀ, ਵਿਦ NOC ਤੇ 5 ਲੱਖ 3,10,000 ਰੁਪਏ ਦੀ ਵਿਦ NOC, with NOC।
2015। ਹਾਂਜੀ, 3,10,000 ਦੀ, 15 ਮਾਡਲ ਆ, 15 model, rate ਵੀ ਜਾਇਜ਼ ਆ ਬਾਈ।
ਹਾਂ, ਤਿੰਨ ਦੀ ਬਣ ਜੂ ਜੀ, ਹੋਰ ਚੱਕੋ।
3 ਲੱਖ ਰੁਪਏ ਦੀ ਮੰਨ ਲਓ, 15 ਮਾਡਲ ਸਵਿਫਟ, 3,10,000 ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਮਾੜਾ ਮੋਟਾ।
15 ਮਾਡਲ, ਹਾਂਜੀ।
ਆਹ ਹਾਂਜੀ,
ਥਾਰ 15 ਮਾਡਲ ਜੀ ਇਹ। ਇਹ ਤੁਹਾਨੂੰ 5.5 ਲੱਖ ਦੀ ਬਣ ਜੂਗੀ।
5.5 ਲੱਖ ਰੁਪਏ ਦੀ।
5.5 ਲੱਖ ਦੀ।
ਲਓ ਵੀ ਆਹ ਲੈ ਜਾਓ ਕਾਰ ਬਈ, ਜੇ ਕਿਸੇ ਨੇ ਮੋਡੀਫਿਕੇਸ਼ਨ ਵਾਲੀ ਕਾਰ ਲੈਣੀ ਆ, ਕਾਰ ਸੋਹਣੀ ਆ।
ਹਾਂ, ਇਹ ਆਜੂ ਜੀ 3.5 ਲੱਖ ਰੁਪਏ ਦੀ।
ਆਹ ਵੀਰੇ।
ਇਹ ਆਪਣੀ ਦਫ਼ਤਰ ਵਾਲੀ ਕਾਰ ਹੈ, 18 ਮਾਡਲ, CNG ਵਾਲੀ ਕੰਪਨੀ, CNG ਵਾਲੀ।
ਠੀਕ ਹੈ, ਠੀਕ ਹੈ, ਦਫ਼ਤਰ ਦੇ ਕੰਮਾਂ ਨੂੰ ਚੱਲਦੀ ਆ।
ਬਹੁਤ ਇਹਨੇ ਸਾਥ ਦਿੱਤਾ ਜੀ।
ਆਹ ਵੀਰੇ
ਆਲਟੋ K10 ਹੈ ਜੀ, 17 ਮਾਡਲ, ਆਟੋਮੈਟਿਕ। ਦੇਖੋ, ਦੂਜੀ ਗੱਡੀ ਆ ਗਈ ਆਟੋਮੈਟਿਕ ਆਪਣੀ।
17 ਆਟੋ।
ਹਾਂਜੀ ਹਾਂ, 3,35-40 ਹਜ਼ਾਰ ਰੁਪਏ ਦੀ ਗੱਡੀ ਮਿਲ ਜੂਗੀ ਜੀ।
ਠੀਕ ਹੈ, ਠੀਕ ਹੈ ਵੀਰੇ। ਲਓ ਜੀ, ਲੋਕਲ ਮੋਹਾਲੀ ਦੇ ਨੰਬਰ ਦੀ ਕਾਰ ਆ ਬਈ। ਆ ਗਈ ਅਲਟੋ ਘੱਟ ਪੈਸਿਆਂ ਵਾਲੀ।
9 ਮਾਡਲ ਆਲਟੋ ਹੈ ਜੀ ਇਹ, ਚੈਰੀ ਕਲਰ ਦੀ, 1,40,000 ਰੁਪਏ।
ਹਾਂਜੀ, ਲਾਏ ਦੇਖੋ, ਲਾਏ ਵੀ ਸੋਹਣੇ ਲੱਗੇ ਹੋਏ ਨੇ ਕਾਰ ਨੂੰ ਬਈ, ਹਨਾ।
ਹਾਂ ਬਿਲਕੁਲ ਜੀ।
ਤੇ ਆ ਆ ਗਈ ਆਪਣੀ ਅਲਟੋ ਮਾਡਲ।
16 ਜੀ, K10।
ਹਾਂਜੀ, ਠੀਕ ਹੈ।
ਦੇਖੋ ਕਿੰਨੀ ਆਲਟੋ ਮਿਲਦੀਆਂ ਨੇ।
ਹਾਂ ਹਾਂ ਹਾਂ, 285 ਦੇ ਵਿੱਚ ਬਾਈ।
2,85,000 ਰੁਪਏ ਦੀ।
ਆ ਆ ਗਈ ਆਪਣੀ i10, ਇਹ ਕਿਹੜਾ ਮਾਡਲ ਹੈ?
i10 ਹੈ ਜੀ ਇਹ ਵੀ ਗੱਡੀ ਇੰਨੇ ਭਾਅ 'ਚ ਦੇ ਦਾਂਗੇ ਤੁਹਾਨੂੰ, 1,35,000 ਰੁਪਏ ਦੀ ਗੱਡੀ ਦੇ ਦਾਂਗੇ ਜੀ ਇਹ।
11 ਮਾਡਲ।
11 ਮਾਡਲ ਗੱਡੀ,
ਲੈ ਬਈ, 1,35,000 ਚ 11 ਮਾਡਲ ਬਈ, ਨਾਲੇ ਲੋਕਲ ਨੰਬਰ ਦੀ ਕਾਰ ਆ ਔਰ ਸ਼ੇਪ ਵੀ ਚੇਂਜ ਆ ਕਾਰ ਦੀ।
ਓਰੀਜਨਲ ਪੇਂਟ 'ਚ ਆ।
ਹਾਂਜੀ, ਤੇ ਆ ਆ ਗਈ ਵੀਰੇ ਇੰਡੀਕਾ।
ਹਾਂਜੀ, ਭਗਤ ਨਹੀਂ ਆ ਗਈ ਜੀ ਇਹ।
ਹਾਂਜੀ,
ਇਹ 90,000 ਰੁਪਏ ਦੀ ਮਿਲ ਜੂਗੀ ਜੀ ਤੁਹਾਨੂੰ।
90,000 ਰੁਪਈਆਂ ਦੇ ਵਿੱਚ ਬਾਈ, ਲੈ ਜਾਓ ਬਾਈ।
ਆ ਲਓ
ਤੇ ਆ ਆ ਗਈ ਆਪਣੀ ਸੇਲ।
ਸੇਲ 1,80,000 ਰੁਪਏ ਦੀ ਗੱਡੀ ਮਿਲ ਜੂਗੀ ਜੀ। ਬਹੁਤ ਵਧੀਆ ਕਾਰ ਹੈ, ਅਲਾਈ ਲੂਏ ਪਏ ਹੋਏ ਨੇ।
ਠੀਕ ਹੈ। ਹੂੰ ਹੂੰ 13 ਮਾਡਲ ਬਾਈ।
2013 ਮਾਡਲ ਹੈ ਜੀ।
ਤੇ ਆ ਆ ਗਈ ਅਲਟੋ ਮਾਡਲ ਵੀਰੇ।
9 ਮਾਡਲ ਹੈ ਜੀ, 1,30,000 ਰੁਪਏ ਦੀ ਗੱਡੀ।
ਠੀਕ ਹੈ ਜੀ ਵੀਰੇ। ਲਓ ਜੀ, 9 ਮਾਡਲ ਅਲਟੋ। ਅਲਟੋ ਦੀ ਗੱਲ ਕਰਾਂ, ਅਲਟੋ ਲਗਭਗ 35 40 ਅਲਟੋ ਆਪਣੇ ਲਵੇ ਉਰੇ ਹੋਣਗੀਆਂ ਬਾਈ, ਹਨਾ, ਜੇ ਤੁਸੀਂ ਗੇਟ ਲੱਭਣ ਲੱਗ ਜਾਓ ਬਾਈ। ਤੇ ਆਹ ਹਾਂਜੀ,
ਆਹ ਆ ਵੀ ਆ ਦੇਖੋ। ਗੱਡੀ ਦੇਖੋ ਤੁਸੀਂ, ਮੋਹਾਲੀ ਦਾ ਨੰਬਰ ਹੈ, ਪਾਸ ਹੋਈ ਹੋਈ ਹੈ, ਅਲਾਏ ਟਾਇਰ ਦੇਖੋ ਤੁਸੀਂ।
ਹਾਂ ਹਾਂ, ਵਾਹ ਜੀ ਵਾਹ।
ਠੀਕ ਹੈ ਜੀ।
ਹਾਂ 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 ਹਾਂ
ਤੇ ਹਲੇ ਤਾਂ ਲਿਬੜੀ ਤਿਬੜੀ ਜੀ ਖੜੀ ਆ। ਇਹ ਸਿਰਫ 8 ਮਾਡਲ ਗੁਰਸ਼ਰਨ ਜੀ, 2,10,000 ਰੁਪਏ ਦੀ ਗੱਡੀ ਮਿਲ ਜੂ।
ਹਾਂਜੀ, 8 ਮਾਡਲ 2,10,000 ਰੁਪਏ ਦੇ ਵਿੱਚ ਸਕਾਰਪੀਓ ਕਾਰ ਬਾਈ, 7 ਸੀਟਰ।
7 ਸੀਟਰ, 7 ਸੀਟਰ।
ਲਓ ਜੀ, ਅੱਗੇ ਸੀਜ਼ਨ ਵੀ ਵਿਆਹਾਂ ਦਾ ਆਉਣ ਵਾਲਾ ਵੀ, ਚੱਕ ਲਓ ਇਹ ਵੀਰੇ।
ਹਾਂ ਜੀ ਹਾਂ, ਘਰੇ ਘਰੇਲੂ ਰੱਖਣ ਨੂੰ ਵੀ ਕੀ ਕਹਿੰਦੀ ਹੈ।
ਹਾਂ ਹਾਂ,
2.5 ਲੱਖ ਰੁਪਏ ਦੀ। ਸਾਡੇ ਕੋਲ ਬਹੁਤ ਫੋਨ ਆਉਂਦੇ ਨੇ ਘੱਟ ਰੇਟ ਦੀਆਂ 7 ਸੀਟਰ ਕਾਰਾਂ।
ਵੀਰੇ, ਫਾਇਦਾ ਹੀ ਨਾਲ ਦੋ ਪੈਸੇ ਕਮਾ ਕੇ ਵੀ ਦਿੰਦੀ ਹੈ ਜੇ ਕੋਈ ਬੰਦਾ ਲੈਂਦਾ ਇਹ।
ਹਾਂਜੀ ਹਾਂ, 2.5 ਲੱਖ ਦੀ 2012 ਮਾਡਲ ਜੀ, ਬਹੁਤ ਸੋਹਣੀ ਕਾਰ ਆ ਦੇਖੋ।
ਹਾਂ ਹਾਂ ਲੈ ਜਾਓ ਬਾਈ, ਰੇਟ ਆ ਗਈ ਅਲਟੋ ਫੇਰ ਆ ਕੇ ਆ ਤੈਨੂੰ।
ਰੇਟ ਆਲਟੋ ਫੇਰ ਆ ਗਈ ਕੇਟਨ, 18 ਮਾਡਲ ਕੇਟਨ ਹੈ ਜੀ, 3,60,000 ਰੁਪਏ।
ਹਾਂ, ਲੈ ਬਈ, ਇੱਕ ਨੰਬਰ ਵੀ ਸੋਹਣਾ ਤੇ 0342।
ਬਹੁਤ ਸੋਹਣੀ ਗੱਡੀ ਹੈ, ਪੂਰਾ ਵਧੀਆ। ਲਓ ਜੀ, ਹੁਣ ਆਹ ਗੱਡੀ ਦਾ ਫਾਇਦਾ ਇਹ ਆ ਵੀ ਇਹ 18 ਮਾਡਲ ਹੈ ਤੇ 6,25,000 ਰੁਪਏ ਦੀ ਹੈ, ਡੀਜ਼ਲ।
ਆਹ ਆ ਗਈ ਕਿਹੜੀ ਹੋਂਡਾ ਦੀ? ਹੂੰ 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 18 ਮਾਡਲ, 625, ਮੈਨੂਅਲ ਕਾਰ ਇਹ।
ਹਾਂਜੀ, ਮੈਨੂਅਲ ਪਹਿਲੇ ਨਾ ਸਨਰੂਫ ਵਾਲੀ।
ਠੀਕ ਹੈ ਜੀ ਬਾਈ।
ਬਰੀਜ਼ਾ ਲੈਣ ਜਾਂਦੇ ਆ ਤਾਂ 7,25,000 ਤੋਂ ਘੱਟ ਨਹੀਂ ਮਿਲਣੀ।
ਹੂੰ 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 ਲੋਕਲ ਨੰਬਰ ਦੀ ਕਾਰ ਹੈ ਨਾਲੇ।
ਲੋਕਲ ਨੰਬਰ ਦੀ ਕਾਰ। ਆ ਜਾਓ, ਇੱਧਰ ਨਹੀਂ ਆ ਜਾਂਦੇ।
ਹੂੰ ਹੂੰ ਆਹ ਲਓ ਸਵਿਫਟਾਂ, ਸਵਿਫਟਾਂ ਵੀ ਆਪਣੇ ਲਈ ਵਾਧੂ ਨੇ ਬਾਈ।
ਵਾਧੂ ਵਾਧੂ ਵਾਧੂ।
ਕਿਸੇ ਕਾਰ ਦੇ ਆ ਤੇ 5 7 ਵੱਧ ਤੋਂ ਵੱਧ ਐਂਡਿੰਗ ਹੁੰਦੀ ਆ।
ਹਾਂਜੀ ਹਾਂ,
ਆਪਣੇ ਲਵੇ ਲਗਭਗ 10 ਤੋਂ 15 ਕਾਰਾਂ ਖੜੀਆਂ ਹੋਣਗੀਆਂ।
ਹਾਂਜੀ, ਇਹ 15 ਮਾਡਲ ਗੱਡੀ ਹੈ ਜੀ, 4.5 ਲੱਖ ਰੁਪਏ ਦੀ।
ਹਾਂਜੀ, 4.5 ਦੀ 15 ਮਾਡਲ।
ਹਾਂਜੀ ਹਾਂ, ਵਧੀਆ।
ਲਓ ਜੀ ਬਾਈ, ਰੇਟ ਵੀ ਜਾਇਜ਼ ਵਾਲਾ, ਰੇਟ ਵੀ ਜ਼ਿਆਦਾ ਨਹੀਂ। ਆਹ ਚੈੱਕ ਕਰੋ 11 ਮਾਡਲ।
11 ਮਾਡਲ 2,65,000 ਰੁਪਏ ਦੀ, ਦੱਸੋ ਕੀ ਰੇਟ ਆ?
ਹਾਂਜੀ, ਸਵਿਫਟ।
ਹੋਰ ਬਰੇਜ਼ਾ 19 ਮਾਡਲ ਹੈ ਜੀ, 7.25 ਲੱਖ ਰੁਪਏ ਦੀ ਸਿਰਫ।
ਆ ਆ ਗਈ ਬਰੇਜ਼ਾ ਕਾਰ 19, ਡੀਜ਼ਲ ਚ ਹੈ।
19 ਪਹਿਲੇ ਨੌ ਡੀਜ਼ਲ।
ਠੀਕ ਹੈ ਜੀ। ਆਹ ਵੀਰੇ?
ਸਕਾਲਾ ਮੰਨ ਲਓ ਕੋਈ ਡਿੱਗੀ ਵਾਲੀ ਗੱਡੀ ਮੰਗਦਾ, ਟੂਰਿੰਗ ਵਗੈਰਾ ਕਰਨੀ ਆ, ਮਾਰਕੀਟਿੰਗ ਕਰਨੀ ਆ, ਬਹੁਤ ਵੱਡੀ ਡਿੱਗੀ ਆ ਦੀ, ਰੇਟ ਜਮਾ ਜਾਇਜ਼, 1,80,000 ਰੁਪਏ ਜੀ।
ਹਾਂ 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 ਹੂੰ ਨਾਲੇ ਰੇਟ ਜਾਇਜ਼। ਪੈਸੇ? ਮਾਡਲ 13 ਮਾਡਲ, 1,80,000 ਰੁਪਈਆਂ ਦੇ ਵਿੱਚ ਵੀ।
2013 ਡੀਜ਼ਲ।
ਆਹ ਚੈੱਕ ਕਰੋ ਕਾਲੇ ਰੰਗ ਦੀ i20 ਬਾਈ।
ਇਹ BS6 ਵਾਲੀ ਆ ਗੱਡੀ ਇਹ ਸੁਰਮੇ ਰੰਗਾ ਜਿਹਾ ਰੰਗ ਆ ਜੀ, ਮੈਜਿਕ ਮੈਜਿਕ ਬਲੈਕ ਕਹਿ ਸਕਦੇ ਆਪਾਂ ਨੂੰ।
ਇਹ ਕਾਲੀ ਵਾ ਕਿ ਕਿਹੜਾ ਰੰਗ ਹੈ? ਸੁਰਮੇ ਰੰਗ ਆ ਨਾ। ਹੂੰ ਹੂੰ ਰਾਤ ਨੂੰ ਕਾਲੀ ਲੱਗਦੀ ਹੈ।
ਹਾਂ ਜੀ, 21 ਮਾਡਲ 22 ਦੀ ਰਜਿਸਟਰਡ ਹੈ ਜੀ, ਇਹ 6,65,000 ਰੁਪਏ ਦੀ ਗੱਡੀ ਹੈ ਜੀ।
ਹੂੰ ਹਾਂਜੀ, 665 ਦੇ ਵਿੱਚ ਬਾਈ।
BS6 ਹੈ ਗੁਰਸਰ ਜੀ ਇਹ, ਦਿੱਲੀ ਦੁੱਲੀ ਵਾਲੇ ਭਈ ਜਿਹੜੇ ਜਾਂਦੇ ਨੇ।
ਹੂੰ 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 ਠੀਕ ਹੈ ਜੀ ਬਾਈ। ਤੇ ਆ ਆ ਗਈ ਆਪਣੀ i20।
ਘੁੰਮ ਗਿਆ। ਇਹ 2011 ਹੀ ਡੀਜ਼ਲ, ਵਧੀਆ ਕਾਰ ਹੈ, 2,45,000 ਰੁਪਏ ਦੀ, ਫਸਟ ਓਨਰ।
ਹੂੰ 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 5700 ਨੰਬਰ। ਲਓ ਜੀ ਬਾਈ, ਤੇ ਆ ਆ ਗਈ ਆਪਣੀ
ਆਰਟੀਗਾ, ਆਰਟੀਗਾ ਦੂਜੀ ਗੱਡੀ ਆ ਇੱਥੇ, ਮਤਲਬ 2 ਲੱਖ 2 2016 ਮਾਡਲ ਗੱਡੀ ਆ, 5,70,000 ਰੁਪਏ, 5.5 ਲੱਖ ਰੁਪਏ ਦੀ ਗੱਡੀ ਮਿਲ ਜੂ।
ਆਰਟੀਗਾ। ਹਾਂ ਹਾਂ ਹਾਂਜੀ, 5.5 ਲੱਖ ਰੁਪਏ। ਆ ਲਓ ਅਲਟੋ ਇੱਕ ਹੋਰ ਆ ਗਈ, ਅਲਟੋ 800। ਇਹ ਕਿਹੜਾ ਮਾਡਲ ਹੈਗੀ ਵੀਰੇ?
ਇਹ 2012 ਮਾਡਲ ਅਲਟੋ 800 ਹੈ ਜੀ, ਲਗਭਗ ਹੋਊਗੀ 180 85 ਰੇਂਜ ਬਾਰੇ ਡਿਟੇਲ ਇਹਤੇ ਲੱਗੀ ਨਹੀਂ ਹੋਈ।
ਹਾਂਜੀ ਹਾਂ, ਠੀਕ ਹੈ ਜੀ ਬਾਈ। ਆ ਵਰਨਾ,
ਵਰਨਾ ਆ ਗਈ ਜੀ ਇਹ 2015 13, ਹਾਂ 12/13, ਹਾਂ ਜੀ ਹਾਂ।
ਵਰਨਾ 2000 ਤੁਹਾਡੀ 13, 12/13, ਟੌਪ ਮਾਡਲ। ਹਾਂਜੀ,
ਇਹ 3,20,000 ਰੁਪਏ ਦੀ ਗੱਡੀ ਤੁਹਾਨੂੰ ਪੈ ਜੂਗੀ।
3,20,000 ਰੁਪਈਆਂ ਦੀ। ਆਹ ਸਵਿਫਟ ਕਿਹੜਾ ਮਾਡਲ ਹੈ ਵੀਰੇ?
ਇਹ ਆ ਗਈ ਜੀ ਡਿਜ਼ਾਇਰ 3,50,000 ਰੁਪਏ ਦੀ, 15 ਮਾਡਲ LDI।
ਡਿਜ਼ਾਇਰ। ਹੂੰ ਹੂੰ ਲਓ ਜੀ ਬਾਈ, ਤੇ ਆ ਆ ਗਈ ਬਲੀਨੋ ਕਾਰ। ਇਹ ਕਿਹੜਾ ਮਾਡਲ ਹੈ?
ਬਲੀਨੋ ਆ ਗਈ ਜੀ, ਇਹ
ਹੂੰ ਹੂੰ
ਡੈਲਟਾ ਮਾਡਲ ਦੇ ਵਿੱਚ ਹੈ ਜੀ, ਇਹ 2016 ਮਾਡਲ, 4,25,000 ਰੁਪਏ ਦੀ।
ਹੂੰ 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 ਹਾਂਜੀ, 4.25 ਲੱਖ ਰੁਪਏ ਦੀ। ਆ ਮਰੂਤੀਆਂ ਦੇਖੋ ਬਾਈ ਇਹ।
ਆ ਦੋ ਮਰੂਤੀਆਂ ਆ ਗਈਆਂ ਜੀ। ਆ ਜਾ ਬਾਈ, 99 ਮਾਡਲ, ਪਾਸਿੰਗ ਹੈ ਨਹੀਂ, ਪੈਸੇ 40,000,
ਹਾਂਜੀ, ਠੀਕ ਹੈ।
42000 ਰੁਪਏ ਜੀ, ਪਾਸਿੰਗ ਹੈ ਨਹੀਂ, ਪਾਸਿੰਗ ਕਰਾ ਕੇ ਦੇਵੋਗੇ?
ਇਹ ਹੈਗੀ 62,000 ਰੁਪਈਆਂ ਦੀ ਤੇ ਉਹ ਹੈਗੀ 40,000 ਰੁਪਏ ਦੀ ਮਰੂਤੀ, ਠੀਕ ਹੈ।
ਵਿਕ ਜੂ। ਹਾਂਜੀ ਹਾਂ।
ਜਿਹੜੇ ਕਿਸੇ ਨੇ ਵੀ ਸਿੱਖਣ ਸਿਖਾਉਣ ਲਈ ਲੈਣੀ ਆ, 62,000 ਰੁਪਏ ਤੇ 40,000 ਰੁਪਏ ਇੱਕੋ।
ਇਕੋ ਸਪੋਰਟਸ, ਇਕੋ ਸਪੋਰਟਸ ਹੈ ਜੀ, 18 ਮਾਡਲ, ਬਹੁਤ ਘੱਟ ਮਿਲਦੀ ਹੈ, ਨਿਊ ਸ਼ੇਪ 'ਚ ਹੈ ਤੇ 5,10,000 ਰੁਪਏ ਦੀ ਗੱਡੀ ਹੈ, ਫਸਟ ਓਨਰ ਗੱਡੀ ਹੈ ਜੀ।
ਵਾਹ ਜੀ ਵਾਹ। ਹਾਂ, ਠੀਕ ਆ ਜੀ ਬਾਈ। ਲਓ ਜੀ, ਆ ਗਈ ਆਲਟੋ, ਇਕੱਠੀਆਂ ਜਿਹੀਆਂ ਹੋਰ ਆ ਗਈਆਂ।
ਦੇਖੋ ਗੱਡੀ ਕਿੰਨੀ ਸੋਹਣੀ ਆ।
ਜਿਵੇਂ ਕਹਿੰਦੇ ਨੇ, ਅੱਛਾ ਉਧਰ ਉਹ ਵੀ, ਜਿਵੇਂ ਕਹਿੰਦੇ ਨੇ ਕਿਸੇ ਦਰਖਤ ਤੇ ਗੁੱਛਾ ਲੱਗਿਆ ਹੁੰਦਾ ਨਾ ਫਰੂਟਾਂ ਦਾ, ਉਵੇਂ ਵਿੱਚ ਵਿੱਚ ਫਰੂਟਾਂ ਦੇ ਗੁੱਛੇ ਲੱਗੇ ਹੋਏ ਨੇ ਸਾਡੇ ਇਹ।
ਉਹ ਉੱਥੋਂ ਆ ਗਏ, ਉਹ ਤੋਂ ਬਲੀਨੋ। ਹਾਂ ਜੀ ਹਾਂ ਹਾਂ, ਇਹ ਬਲੀਨੋ ਆ, ਬਲੀਨੋ ਜੀ।
ਹਾਂਜੀ,
ਬਲੈਨੋ ਗੱਡੀ 18 ਮਾਡਲ ਹੈ ਜੀ ਇਹ, 5,65,000 ਰੁਪਏ ਦੀ ਗੱਡੀ, ਪਹਿਲੇ ਨੌ ਦੀ ਕਾਰ ਹੈ।
565 ਦੀ ਆਹ ਵੀਰੇ। ਹੂੰ ਹੂੰ
ਇਹ ਆ ਗਈ ਜੀ ਉਹ ਜੈਨ ਸਟੀਲੋ, 1.5 ਲੱਖ ਰੁਪਏ ਦੀ ਮਿਲ ਜੂਗੀ ਜੀ, ਵਧੀਆ ਕਾਰ।
ਸਟੀਲੋ 1.5 ਲੱਖ ਰੁਪਈਆਂ ਦੇ ਵਿੱਚ ਬਾਈ। ਲਾ ਬਈ, ਆ ਆ ਗਈ ਅਗਲੀ ਆਪਣੇ ਲਵੇ। ਇਹ K10 ਵੀਰੇ ਮਾਡਲ
2010 11 ਦੀ ਰਜਿਸਟਰਡ ਹੈ ਜੀ, 1,75,000 ਰੁਪਏ ਡਿਮਾਂਡ ਹੈ ਜੀ ਇਹਦੀ।
10/11, 1,75,000। ਆਹਾ ਲੈ,
ਦਾ ਦੇਖੋ ਫੇਰ K10 ਬਹਾਰ ਹੀ ਆਈ ਪਈ ਹੈ। 14 ਮਾਡਲ ਹੈ ਜੀ ਇਹ, 2,60,000 ਰੁਪਏ ਦੀ, ਸਿਰਫ 40,000 ਚੱਲੀ ਕਾਰ ਆ ਜੀ।
ਹਾਂ ਹਾਂ, ਲਓ ਜੀ, ਲੋਕਾਂ ਨੇ ਸਹੁੰ ਖਾ ਰੱਖਿਆ ਵੀ ਸਾਰੀਆਂ ਆਲਟੋ ਵੇਚ ਦੇਣੀਆਂ ਨੇ, ਇੰਨੀਆਂ ਆਲਟੋ ਖੜੀਆਂ ਆਪਣੇ ਲਵੇ।
ਲੋਕਾਂ ਨੇ ਸਹੁੰ ਨਹੀਂ ਖਾਧੀ, ਲੋਕਾਂ ਨੇ ਸਹੁੰ ਖਾ ਰੱਖੀ ਵੀ ਆਲਟੋ ਲੈਣੀਆਂ ਬਹੁਤ ਨੇ, ਤਾਂ ਸਾਨੂੰ ਲੈਣੀ ਪੈਂਦੀ।
ਇਹ ਵੀਰੇ, ਹਾਂ ਇਹ, ਹਾਂਜੀ, 2.5 ਲੱਖ ਰੁਪਏ ਦੀ ਬਈ।
15 ਮਾਡਲ ਜੀ, 2.5 ਲੱਖ ਰੁਪਏ, ਨਿਊ ਸ਼ੇਪ ਚ ਹੈ,
ਆ ਜਾਓ, ਆ ਮਰੂਤੀ ਖੜੀ ਹੈ ਇੱਕ ਹੋਰ, ਆ ਲੈ ਬਈ। ਇਹ ਹੈਗੀ ਆਪਣੀ 65,000 ਰੁਪਏ ਦੀ, 2027 ਤੱਕ ਪਾਸਿੰਗ ਆ, 6 ਮਾਡਲ।
6 ਮਾਡਲ ਆ ਜੀ।
ਲੈ ਜਾਓ ਬਈ, ਠੀਕ ਹੈ।
ਇੱਧਰ ਆ ਜੀ, ਇੱਧਰ ਆ ਜੀ, ਉੱਥੋਂ ਆ ਜਾ, ਇੱਥੋਂ ਆ ਜਾ।
ਆ ਬਰੇਜ਼ਾ ਕਾਰ ਆ ਗਈ, ਕਿਹੜਾ ਉਹ ਅਲਟੋ ਆ ਦਿਖਾ ਦਿਓ। ਇਹ ਕਿਹੜਾ ਮਾਡਲ ਹੈ ਵੀਰੇ?
ਕੁਛ ਨਹੀਂ ਪਤਾ, ਕਹਿਣਾ ਪੈਣਾ ਵੀ ਭਾਈ ਪਰਚੇ ਪੁਰਚੇ ਲਾਓ।
ਇਹਦੇ ਪਰਚਾ ਲੱਗਿਆ ਨਹੀਂ ਹੋਇਆ ਬਾਈ। ਇਹ ਮਾਡਲ ਹੈਗੀ ਆ 2007 ਮਾਡਲ ਬਾਈ, ਫਰੰਟ ਸ਼ੀਸ਼ਾ ਵੀ ਨਾਲ ਦਾ ਹਨਾ।
7 ਮਾਡਲ, 7 ਮਾਡਲ ਕਾਰ ਆ, ਗੱਡੀ ਸੋਹਣੀ ਆ ਬਈ। ਕੀਮਤ ਹੈ ਕਿਹਦੀ ਆ ਗੱਡੀ ਬਾਈ ਇਹ? 7 ਮਾਡਲ ਗੱਡੀ ਆ, ਕੋਈ ਨਹੀਂ, ਰੇਟ ਤੁਸੀਂ ਫੋਨ ਤੇ ਪਤਾ ਕਰ ਲਿਓ ਜੀ ਕੀ ਆ ਇਹਦਾ, ਤਾਂ ਹੀ ਕਹਿੰਦੇ ਨਾ ਵੀ ਪਰਚਾ ਲਾ ਕੇ ਲਿਆਓ, ਲਿਆ ਕੇ ਲਾਓ।
ਹਾਂ, ਆਹ ਹੂੰ ਹੂੰ
17 ਮਾਡਲ 6.5 ਲੱਖ ਰੁਪਏ ਦੀ, 90,000 ਚੱਲੀ, ਫਸਟ ਓਨਰ ਗੱਡੀ।
ਲੈ ਵੀ ਆ ਆ ਗਈ ਕਾਰ।
ਲਓ ਜੀ, ਵਾਹ ਜੀ ਵਾਹ।
ਇਹ ਕਿਹੜਾ ਮਾਡਲ ਕਾਰ ਆਈ ਆਪਣੀ?
18 ਮਾਡਲ ਜੀ, ਵਿਦ CNG ਹੈ, ਡੀਜ਼ਲ ਦੀ, 4.5 ਲੱਖ ਰੁਪਏ ਦੀ ਰੇਂਜ।
ਹਾਂਜੀ, ਡੀਜ਼ਲ ਦੀ ਇਹ। ਹਾਂ ਹਾਂ, 4.5 ਲੱਖ ਰੁਪਏ ਦੀ, ਕਮਰਸ਼ੀਅਲ ਨੰਬਰ ਦੀ, ਪੇਪਰ ਸਾਰੇ ਪੂਰੇ ਬਈ ਕਾਰ ਦੇ ਨਾ। ਆ
14 ਮਾਡਲ XUV W6 5.5 lakh ਰੁਪਏ ਦੀ ਰੇਂਜ,
W6, ਇਧਰੋਂ ਦਿਖਾ ਦਿਓ ਵੀਰੇ ਇੱਕ ਵਾਰ ਪੂਰੀ ਸਾਰੀ ਕਾਰ। ਲਓ ਜੀ ਬਾਈ, ਬਲੈਕ ਕਲਰ ਦੇ ਵਿੱਚ ਬਹੁਤ ਸੋਹਣੀ ਕਾਰ ਆ, W6 ਤੇ ਪ੍ਰਾਈਸ ਰੱਖਿਆ 5.5 ਲੱਖ ਰੁਪਏ, 14 ਮਾਡਲ ਬਾਈ, ਨੰਬਰ PB 28।
ਬਹੁਤ ਸੋਹਣੀ ਕਾਰ ਹੈ, 5.5 ਲੱਖ ਰੁਪਏ, 14 ਮਾਡਲ, PB 28 ਲੋਕਲ।
ਇਹ ਈਓਨ,
ਈਓਨ ਆ ਗਈ ਜੀ 12, ਫਸਟ ਓਨਰ, 170।
ਹਾਂਜੀ, 1,70,000 ਰੁਪਇਆ ਬਾਈ। ਤੇ ਆਹ ਵਰਨਾ ਕਾਰ ਆ ਗਈ, ਲਓ ਜੀ, ਇਹ ਕਿਹੜਾ ਮਾਡਲ ਵੀਰੇ?
ਇਹ ਆ ਗਈ ਜੀ 2012, 3 ਲੱਖ ਰੁਪਏ ਜੀ, ਥਰਡ ਓਨਰ।
ਹਾਂਜੀ, ਲਓ ਜੀ, 3 ਲੱਖ ਤੋਂ ਵੀ ਥੱਲੇ ਦੇ ਦਾਂਗੇ ਬਾਈ, ਮੌਕੇ ਤੇ ਮਾਨਤਾਨ ਹੋ ਜੂ ਤੁਹਾਡਾ, ਕੋਈ ਗੱਲ ਨਹੀਂ।
ਹਾਂ ਜੀ ਹਾਂ ਬਿਲਕੁਲ।
ਤੇ ਆਹ ਇਹ ਕਿਹੜਾ ਮਾਡਲ ਹੈ?
ਇਹ ਆ ਗਈ ਜੀ 12 ਮਾਡਲ ਫੀਗੋ, 1.5 ਲੱਖ ਰੁਪਏ ਜੀ।
12, ਹਾਂਜੀ, 1.5 ਲੱਖ ਰੁਪਏ ਦੇ ਵਿੱਚ ਬਾਈ। ਕਾਰਾਂ ਦੇ ਰੇਟ ਬਹੁਤ ਜਾਇਜ਼ ਨੇ ਬਾਈ ਹਨਾ। ਤੇ ਆਹ ਵਰਨਾ ਆ ਗਈ 51 51, ਲਓ ਜੀ, ਵਰਨਾ ਮਤਲਬ 7ਵੀਂ 8ਵੀਂ ਵਰਨਾ ਕਾਰ ਆਪਣੇ ਲਈ ਬਾਈ।
13 ਮਾਡਲ ਆ ਉਹ, ਨਾਲੇ ਹੈਗੀਆਂ ਇਹੀ ਜਿਹੇ ਮਾਡਲ ਦੀਆਂ ਸਾਰੀਆਂ।
ਹਾਂ, 12, 13, 11, 15 ਮਾਡਲ,
3.5 ਲੱਖ ਰੁਪਏ ਦੀ ਰੇਂਜ, 3.5, 2013 ਜੀ, ਓਨਰ ਸੈਕਿੰਡ, 3.5 ਲੱਖ।
ਪੈਸੇ 3.5 ਲੱਖ ਰੁਪਈਆ, 13 ਮਾਡਲ।
ਕੋਈ ਨਹੀਂ, ਆਹ ਤਾਂ ਕਰ ਲਈ ਲੈਣਾ, ਉਹ ਤੋਂ ਬਾਅਦ ਉੱਥੇ ਆ ਜਾ।
ਤੇ ਆ ਆ ਗਈ ਡਿਜ਼ਾਇਰ ਆਪਣੇ ਲਈ, ਕਿਹੜਾ ਮਾਡਲ ਹੈ ਵੀਰੇ?
2015 ਮਾਡਲ, ਟੂਰ ਮਾਡਲ ਹੈ ਜੀ ਇਹ, 2,35,000 ਰੁਪਏ ਦੀ ਗੱਡੀ।
ਹਾਂਜੀ, 2,35,000 ਰੁਪਈਆਂ ਦੀ।
ਵੱਡੀ ਡਿੱਗੀ ਵਾਲੀ ਆ ਗਈ ਜੀ 15।
ਤੁਹਾਨੂੰ ਜਸਟ ਇੱਕ ਨਾਰਮਲ ਬਾਈ ਮੈਂ ਡਿਟੇਲ ਦੇ ਰਿਹਾ, ਬਾਕੀ ਤੁਸੀਂ ਫੋਨ ਤੇ ਫੋਟੋ ਸਭ ਮੰਗਾ ਸਕਦੇ ਹੋ ਬਾਈ, ਹਨਾ। ਤੇ ਆਹ ਵੀਰੇ ਮਾਡਲ?
14 ਮਾਡਲ ਸਵਿਫਟ VDI ਹੈ ਜੀ ਇਹ, 3,70,000 ਰੁਪਏ
ਹਾਂਜੀ, 3,70,000 ਰੁਪਈਆਂ ਦੇ ਵਿੱਚ ਬਾਈ, ਠੀਕ ਹੈ। ਤੇ ਆਹ ਲਓ ਮਰੂਤੀ ਇੱਕ ਹੋਰ, ਪੰਜਵੀਂ ਮਰੂਤੀ ਹੈ ਸ਼ਾਇਦ ਇਹ, ਹਨਾ।
ਦੀ। ਐਤਕੀ ਮਰੂਤੀ ਬਹੁਤ ਆਈਆਂ ਨੇ।
2006 ਮਾਡਲ,
6 ਮਾਡਲ, 70,000 ਰੁਪਏ ਦੀ ਗੱਡੀ।
70,000 ਰੁਪਈਆਂ ਦੀ, ਲੋਕਲ ਨੰਬਰ ਲੁਧਿਆਣੇ ਦਾ ਬਾਈ।
ਹਾਂਜੀ,
ਤੇ ਆਹ ਸਕਾਰਪੀਓ 8 ਮਾਡਲ ਇੱਕ ਹੋਰ ਆ ਗਈ, 2,20,000 ਰੁਪਈਆਂ ਦੀ।
2,20,000 ਰੁਪਏ ਦੀ ਜੀ ਸਕਾਰਪੀਓ 8 ਮਾਡਲ, 28 ਤੱਕ ਪਾਸ ਹੈ ਜੀ।
ਲਓ ਜੀ ਬਾਈ, ਇਹ ਵੀ ਲੈ ਜਾ ਸਕਦੇ ਹੋ ਤੁਸੀਂ। ਹੂੰ ਹੂੰ ਆ ਵਰਨਾ ਕਾਰ 0080 ਨੰਬਰ, ਇਹ ਕਿਹੜਾ ਮਾਡਲ ਹੈ ਵੀਰੇ?
ਇਹ 2010 ਮਾਡਲ ਹੈ ਜੀ ਇਹ, 1,20,000 ਰੁਪਏ ਦੀ ਸਾਰੀ।
ਲਓ ਜੀ, 1,20,000 ਰੁਪਈਆਂ ਦੀ। ਤੁਹਾਡਾ 40-45 ਹਜ਼ਾਰ ਦਾ ਤਾਂ ਨੰਬਰ ਹੀ ਨੰਬਰ ਆ ਕਾਰ ਦਾ।
ਹਾਂਜੀ ਹਾਂ।
ਆਹ ਵੀਰੇ?
ਵੈਂਟੋ ਆ ਗਈ ਜੀ ਇਹ ਹਾਈ ਲਾਈਨ 590, 16, 2016 ਮਾਡਲ।
ਹਾਂਜੀ ਹਾਂਜੀ, 5 ਲੱਖ 90, ਠੀਕ ਹੈ, ਲੈ ਜਾਓ ਬਾਈ। ਤੇ ਆ ਆ ਗਈ ਡਸਟਰ, ਇਹ ਕਿਹੜਾ ਮਾਡਲ ਹੈ ਵੀਰੇ ਆਪਣੇ ਲਈ?
ਇਹ ਹੋ ਗਈ ਜੀ ਸੇਲ।
ਇਹ ਸੇਲ ਹੋ ਗਈ। ਲਓ ਜੀ, 12 12 12 ਵਟੇ 13 ਮਾਡਲ ਕਾਰ ਸੀ ਬਾਈ।
ਹਾਂਜੀ ਹਾਂ, ਇਹ ਸੇਲ ਹੋ
ਆ ਆ ਗਈ ਅਲਟੋ ਇੱਕ ਹੋਰ ਆ ਗਈ ਆਪਣੇ ਲਈ,
16 ਉਹ ਸੇਲ ਹੋ ਗਈ। ਅਲਟੋ ਇਹ ਹੈਗੀ ਜੀ 9 ਮਾਡਲ, ਲੱਖ ਰੁਪਏ ਦੀ, ਥਰਡ ਓਨਰ ਹੈ ਜੀ, ਬਹੁਤ ਵਧੀਆ ਕਾਰ ਹੈ।
1 ਲੱਖ ਰੁਪਏ, ਲੱਖ ਰੁਪਈਆਂ ਦੀ 9 ਮਾਡਲ ਕਾਰ ਬਾਈ। ਹਾਂ ਹਾਂ, ਲੈ ਜਾਓ ਬਾਈ। ਤੇ ਆ ਆ ਗਈ ਆਪਣੇ ਲਵੇ।
ਵੈਗਨਆਰ ਜੀ 80,000 ਰੁਪਏ ਦੀ ਸਾਰੀ, ਥੋੜੇ ਬਜਟ 'ਚ ਕਿਸੇ ਨੇ ਲੈਣੀ ਆ, 27 ਤੱਕ ਪਾਸ ਹੈ, 7 ਮਾਡਲ।
ਅੱਛਾ, ਠੀਕ ਹੈ। 7 ਮਾਡਲ, 27 ਤੱਕ ਪਾਸ। ਆ ਮਾਈਕਰਾ ਪਲਸ।
ਇਹ ਆ ਗਈ ਜੀ ਪਲਸ ਤੇ 13 ਮਾਡਲ ਹੈ ਜੀ, 2,20,000 ਰੁਪਏ ਦੀ,
ਲਓ ਜੀ, 2,20,000 ਰੁਪਈਆਂ ਦੇ ਵਿੱਚ।
ਡੀਜ਼ਲ।
ਇਨੋਵਾ 8600 ਨੰਬਰ।
ਨੋਵਾ ਬਹੁਤ ਸੋਹਣੀ ਕਾਰ ਆ, ਦੇਖੋ ਗੱਡੀ ਦੇਖੋ।
ਇਨੋਵਾ ਕਾਰ ਅਜੇ ਤੱਕ ਮੈਂ ਕੋਈ ਦੇਖੀ ਨਹੀਂ ਜਿਹਦੇ ਵੀ ਪੇਡ ਨੰਬਰ ਨਾ ਲੱਗਿਆ ਹੋਵੇ। 13 ਮਾਡਲ,
13 ਮਾਡਲ ਹੈ ਜੀ ਇਹ, ਥਰਡ ਓਨਰ ਹੈ, 5.5 ਲੱਖ ਰੁਪਏ।
5.5 ਲੱਖ ਰੁਪਈਆ। ਓਕੇ, ਤੇ ਆ ਆ ਗਈ ਆਪਣੀ
ਲਓ ਜੀ, ਇਹ ਵੀ ਤੁਹਾਨੂੰ ਦਵਾਂਗੇ ਬਹੁਤ। 7 ਸੀਟਰ ਫੇਰ ਆ ਗਈ ਦੇਖੋ।
ਇੰਜੋਏ ਇੰਜੋਏ।
ਕੋਈ ਭਰਾ ਸਾਡੇ ਕੋਈ ਬੈਂਡ ਦਾ ਕੰਮ ਕਰਦੇ ਨੇ, ਮਲਵਈ ਗਿੱਧੇ ਦਾ ਕੰਮ ਕਰਦੇ ਨੇ, ਬੈਸਟ ਕਾਰ ਹੈ, ਵੱਧ ਐਵਰੇਜ, ਘੱਟ ਬਜਟ, 1,70-80,000 ਰੁਪਏ ਦੀ ਗੱਡੀ ਤੁਹਾਨੂੰ ਲੈ ਦਾਂਗੇ।
ਹਾਂ ਹਾਂ, ਕੁਛ ਵੀ ਹੈ, ਘੱਟ ਪੈਸਿਆਂ 'ਚ ਕਰ ਲਓ। 2.20 ਡਿਮਾਂਡ ਆ ਬਈ, ਹਨਾ ਜੀ।
ਹਾਂਜੀ ਹਾਂ।
ਤੇ ਆ ਜਾਓ ਬਈ, ਆ ਦੋ ਕਾਰਾਂ ਰਹਿ ਗਈਆਂ ਆਪਣੇ। ਆ ਲਾਸਟ ਕਾਰ ਇਨੋਵਾ ਇੱਕ ਹੋਰ ਆ ਗਈ।
ਲਓ ਜੀ, ਫੇਰ ਆ ਗਈ ਨੋਵਾ। ਇਹ 8 ਮਾਡਲ ਹੈ ਜੀ, ਇਹ ਵੀ ਉਹ ਕੋਈ ਮਲਵਈ ਗਿੱਧੇ ਦਾ ਕੰਮ ਕਰਦਾ, ਕੋਈ ਬੈਂਡ ਦਾ ਕੰਮ ਕਰਦਾ, 1,80,000 ਰੁਪਏ ਦੀ 7 ਸੀਟਰ ਕਾਰ ਆ ਜੀ।
ਹਾਂ, 8 ਮਾਡਲ ਇਨੋਵਾ ਕਾਰ, 1,80,000 ਰੁਪਈਆਂ ਦੀ ਕਾਰ ਆ।
ਔਰ ਹਾਂ, 28 ਤੱਕ ਪਾਸ, 28 ਤੱਕ ਪਾਸ।
ਪਾਸਿੰਗ ਵੀ ਹੈਗੀ 28 ਤੱਕ ਦੀ ਬਈ, ਹਨਾ। ਤੇ ਟਾਇਰਾਂ ਦੇ ਤੁਹਾਨੂੰ ਟਾਇਰ ਮਾ ਜਮੀ ਨਹੀਂ ਪਾਉਣੇ ਬਈ, ਟਾਇਰ ਵੀ ਨਵੇਂ ਪਏ ਨੇ ਬਈ, ਚੈੱਕ ਕਰ ਲਓ।
ਨਾ ਨਾ, ਕੋਈ ਲੋੜ ਹੀ ਨਹੀਂ। ਹਾਂਜੀ ਹਾਂ,
ਤੇ ਬਾਕੀ ਬਈ ਇਹ ਕਾਰਾਂ ਤੁਸੀਂ ਲਿਜਾ ਸਕਦੇ ਹੋ ਤੁਸੀਂ। ਅਮਰਗੜ੍ਹ ਮੇਲਾ ਲੱਗਦਾ ਹੁੰਦਾ ਹਰ ਸੈਕਿੰਡ ਸੰਡੇ, ਜਿਹੜਾ ਹਰ ਮਹੀਨੇ ਦਾ ਹੁੰਦਾ ਬਈ, ਹਨਾ। ਤੇ ਜਸਟ ਵਿਜ਼ਿਟ ਕਰ ਲਓ, ਫਿਰ ਮਿਲਾਂਗੇ ਬਹੁਤ ਛੇਤੀ ਨਾ ਵੀਰੇ।
ਹਾਂਜੀ ਹਾਂਜੀ, ਹਾਂ ਜੀ ਹਾਂ, ਅਗਲੇ ਮੇਲੇ ਤੇ ਫਿਰ ਮਿਲਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।